ਪੰਜਾਬ ਸਰਕਾਰ ਵੱਲੋਂ land pooling ਸਕੀਮ ਦਾ ਲਗਾਤਾਰ ਕਿਸਾਨ ਸੰਗਠਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਇਹ ਵਿਰੋਧ ਕਿਸਾਨ ਸੰਗਠਨਾਂ ਵੱਲੋਂ ਵਿਭਿੰਨ ਤਰੀਕਿਆਂ ਦੇ ਨਾਲ ਕੀਤਾ ਜਾ ਰਿਹਾ ਹੈ ਤੇ ਸਰਕਾਰ ਦੇ ਖਿਲਾਫ ਹਰ ਕਿਸਾਨ ਖੜ੍ਹਾ ਨਜ਼ਰ ਆ ਰਿਹਾ ਹੈ। ਉੱਥੇ ਹੀ ਕਿਸਾਨਾਂ ਵੱਲੋਂ land pooling ਮਾਮਲੇ 'ਚ ਜਲੰਧਰ 'ਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਕਿਸਾਨਾਂ ਨੇ ਕਿਹਾ ਹੈ ਕਿ ਗਿਆਰਾਂ ਅਗਸਤ ਨੂੰ ਪੰਜਾਬ ਭਰ 'ਚ bike rally ਕੱਢੀ ਜਾਵੇਗੀ। ਉੱਥੇ ਹੀ ਕੁੱਕੜ ਪਿੰਡ ਦੇ ਵਿੱਚ ਇਸ ਸਕੀਮ ਦੇ ਖਿਲਾਫ ਵੀਹ ਅਗਸਤ ਨੂੰ ਮਹਾਰੈਲੀ ਕੀਤੀ ਜਾਵੇਗੀ। ਕਿਸਾਨਾਂ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਖਿਲਾਫ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਲਗਾਤਾਰ ਪੰਜਾਬ ਸਰਕਾਰ ਨੂੰ ਇਸ ਗੱਲ ਦਾ ਸੰਕੇਤ ਦੇ ਰਹੇ ਹਨ ਕਿ ਜੇ ਇਹ land pooling ਮਾਮਲੇ ਨੂੰ ਵਾਪਸ ਨਹੀਂ ਲਿਆ ਗਿਆ ਤਾਂ ਉਹ ਆਉਣ ਵਾਲੇ ਦਿਨਾਂ 'ਚ ਸਖਤ ਰੁਖ ਅਪਣਾ ਸਕਦੇ ਹਨ। ਲੁਧਿਆਣਾ 'ਚ ਸੱਤ ਅਗਸਤ ਨੂੰ ਜੋਧਾ 'ਚ ਇੱਕ ਮਹਾਪੰਚਾਇਤ ਕੀਤੀ ਜਾ ਰਹੀ ਹੈ, ਜਿਸ 'ਚ ਵੱਡੀ ਗਿਣਤੀ 'ਚ ਕਿਸਾਨ ਸ਼ਾਮਲ ਹੋਣਗੇ।
ਜਿਹੜੀ ਵੀਹ ਅਗਸਤ ਨੂੰ ਜ਼ਮੀਨ ਬਚਾਓ, ਪਿੰਡ ਬਚਾਓ, ਪੰਜਾਬ ਬਚਾਓ ਦੇ ਨਾਂ ਹੇਠ ਜਲੰਧਰ ਦੇ ਵਿੱਚ ਵਿਸ਼ਾਲ ਵੱਡੀ ਰੈਲੀ ਕਰਨੀ ਸੀ, ਉਹਦਾ ਇੱਥੇ ਆ ਕੇ ਜਾਇਜ਼ਾ ਲਿਆ ਸੀਗਾ। ਜਿਹੜੀ ਪੁੱਡਾ ਗਰਾਊਂਡ, ਜਿਹੜਾ ਪੁੱਡਾ ਦਾ ਇੱਥੇ ਪੰਜਾਬ ਦਾ ਹੈੱਡ ਆਫਿਸ ਸੀਗਾ, ਉਹ ਗਰਾਊਂਡ ਬਹੁਤ ਛੋਟੀ ਲੱਗੀ ਸਾਨੂੰ, ਕਿਉਂਕਿ ਐਡਾ ਵੱਡਾ ਇਕੱਠ ਹੋਣਾ ਉੱਥੇ ਰਹਿਣੇ ਨਹੀਂ ਸੀਗੇ। ਫਿਰ ਸਾਰੇ ਜਾਇਜ਼ੇ ਲੈ ਕੇ ਜਿਹੜਾ ਕੁੱਕੜ ਪਿੰਡ ਆ, ਕੁੱਕੜ ਪਿੰਡ ਦੀ ਦਾਣਾ ਮੰਡੀ ਜਿਹੜੀ ਆ, ਜਿਹੜੀ ਨਾਲ ਹੀ ਜਲੰਧਰ ਦੇ ਹੈਗੀ ਆ, ਇੱਕ ਤਾਂ ਸਾਨੂੰ ਲੱਗਿਆ ਵੀ ਉਸ ਪਿੰਡ ਦੀ ਲਗਭਗ ਅੱਠ ਸੌ ਏਕੜ ਤੇ ਉਹ ਦਾਣਾ ਮੰਡੀ ਵੀ ਵਿੱਚ land pooling ਪਾਲਿਸੀ ਵਿੱਚ ਆਈ ਹੋਈ ਆ, ਤੇ ਉਹ ਮੰਡੀ ਕਾਫੀ ਵੱਡੀ ਆ, ਜਿੱਡਾ ਵੱਡਾ ਸਾਡਾ ਇਕੱਠ ਹੋਣਾ ਉਹਦੇ ਨੇੜੇ ਗਰਾਊਂਡਸ ਆ, ਤੇ ਸਾਨੂੰ ਲੱਗਾ ਸਾਡੀ ਪਾਰਕਿੰਗ ਵੀ ਹੋ ਜਾਊਗੀ ਤੇ ਉਹ ਸੂਟੇਬਲ ਜਗ੍ਹਾ ਵਾ, ਇੱਕ ਪੀੜਤ ਪਿੰਡਾਂ ਦੇ ਲੋਕਾਂ ਦੀ ਸ਼ਮੂਲੀਅਤ ਵੀ ਹੋਊਗੀ। ਇਸ ਕਰਕੇ ਕਿਸਾਨ ਮਜ਼ਦੂਰ ਮੋਰਚਾ ਭਾਰਤ ਨੇ, ਸਾਰੀਆਂ ਤਮਾਮ ਜਥੇਬੰਦੀਆਂ ਨੇ ਉਹ ਮੰਡੀ ਨੂੰ ਸਿਲੈਕਟ ਕੀਤਾ ਹੈਗਾ, ਤੇ ਉਹਦੇ ਲਈ ਉੱਥੇ ਟੈਂਟ ਦਾ ਹੀ ਕੀ ਰਿਕੁਆਇਰਮੈਂਟ ਸੀ, ਸਪੀਕਰ ਦਾ ਕੀ ਰਿਕੁਆਇਰਮੈਂਟ ਸੀ, ਸਾਨੂੰ ਕੀ ਕੁਛ ਚਾਹੀਦਾ, ਉਹ ਸਾਰੀ ਆਪਾਂ ਯੋਜਨਾਬੰਦੀ ਉੱਥੇ ਕੀਤੀ ਹੈਗੀ ਆ। ਤਾਂ ਹੁਣ ਲੰਗਰ ਦੀ ਵੀ ਜਿੱਦਾਂ ਹੈਗਾ, ਅਸੀਂ ਤੁਹਾਡੇ ਮਾਧਿਅਮ ਨਾਲ ਅਪੀਲ ਕਰਾਂਗੇ ਵੀ ਜਿਹੜੇ ਜਿੰਨੇ ਵੀ ਜਲੰਧਰ ਦੇ ਸਥਾਨਕ ਪਿੰਡ ਨੇ ਜਾਂ ਉਸ ਇਲਾਕੇ ਦੇ ਮੰਡੀ ਨਾਲ ਪ੍ਰਭਾਵਿਤ ਨੇ, ਮੰਡੀ ਵੀ ਲੈ ਰਹੇ ਆ, ਸਾਰੇ ਜਿਹੜੇ ਆ ਵੱਧ ਤੋਂ ਵੱਧ ਗਿਣਤੀ ਮਾਤਾਵਾਂ ਭੈਣਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਾਂਗੇ ਪਿੰਡਾਂ ਦੇ ਵਿੱਚੋਂ ਲੰਗਰ ਲੈ ਕੇ ਵੀ ਉਤਰਨ ਜਿਹੜਾ ਵੀਹ ਨੂੰ ਵੀਹ ਅਗਸਤ ਨੂੰ ਉੱਥੇ ਪਹੁੰਚਿਆ ਜਾਵੇ। ਇੱਕ ਤਾਂ ਇਹ ਅਸੀਂ ਤੈਅ ਕੀਤਾ ਅੱਜ। ਇੱਕ ਸਾਡੇ ਗਿਆਰਾਂ ਨੂੰ ਮੋਟਰਸਾਈਕਲ ਮਾਰਚ ਹੈਗਾ, ਆਪਣਾ land pooling ਪਾਲਿਸੀ ਦੇ ਵਿਰੋਧ ਵਿੱਚ, ਉਹਦੇ ਵੀ ਉਹਦੇ ਵਾਸਤੇ ਮੋਰਚੇ ਨੇ ਪੰਜਾਬ ਦੇ ਤਮਾਮ ਜ਼ਿਲ੍ਹਿਆਂ ਦੇ ਵਿੱਚ ਲਗਭਗ ਅਠਾਰਾਂ ਜ਼ਿਲ੍ਹਿਆਂ ਦੀਆਂ ਸਾਥੋਂ ਰਿਪੋਰਟਾਂ ਆਈਆਂ। ਲਗਭਗ ਆਪਣੀ ਸੱਤ ਤਰੀਕ ਨੂੰ, ਸੱਤ ਅਗਸਤ ਨੂੰ ਜ਼ਿਲ੍ਹਾ ਲੈਵਲ ਤੇ ਜਿਹੜੀਆਂ ਜਥੇਬੰਦੀਆਂ ਉਹਨਾਂ ਦੀ ਮੀਟਿੰਗ ਸੱਦ ਲਈ ਆ ਵੀ ਉਹਦੇ ਵਿੱਚ ਜਿਹੜੇ ਰੂਟ ਆ ਉਹ ਤੈਅ ਕੀਤੇ ਜਾਣ। ਔਰ ਤੁਸੀਂ ਦੇਖੋਗੇ ਅਸੀਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਯੂਥ ਨੂੰ ਸੱਦਾ ਦਿੰਦੇ ਆ ਵੀ ਉਹ ਗਿਆਰਾਂ ਦੇ ਮੋਟਰਸਾਈਕਲ ਮਾਰਚ ਵਿੱਚ ਵੱਡੇ ਪੱਧਰ ਤੇ ਪਹੁੰਚੇ। ਔਰ ਇਹ ਇੱਕ, ਚਲੋ ਇਹ ਸਮਾਂ ਦੱਸ ਦੂਗਾ, ਇਤਿਹਾਸਕ ਮੋਟਰਸਾਈਕਲ ਮਾਰਚ ਪੰਜਾਬ ਦੇ ਅੰਦਰ ਹੋਊਗਾ, ਜਿਹਦੇ ਵਿੱਚ ਤੁਹਾਨੂੰ ਲੱਖਾਂ ਵਰਗੀ ਗਿਣਤੀ ਸੜਕਾਂ ਤੇ ਨਜ਼ਰ ਆਊਗੀ। ਔਰ ਜਿੱਥੇ ਜਿੱਥੇ ਜਥੇਬੰਦੀਆਂ ਨਹੀਂ ਹੈਗੀਆਂ, ਸਾਡੀ ਅਪੀਲ ਆ ਪੰਜਾਬ ਦੇ ਨੌਜਵਾਨਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਈਵਨ then ਦੁਕਾਨਦਾਰਾਂ ਨੂੰ, ਪੰਜਾਬੀਆਂ ਨੂੰ। ਤੁਹਾਨੂੰ ਲੱਗੂਗਾ ਵੀ ਤੁਸੀਂ ਦੁਕਾਨਦਾਰਾਂ ਤੇ ਪੰਜਾਬੀਆਂ ਨੂੰ ਕਿਉਂ ਕਹਿ ਰਹੇ ਵੀ ਕਿਸਾਨਾਂ ਨਾਲ ਜੁੜਿਆ ਹੋਇਆ ਮੁੱਦਾ ਇਹ ਪ੍ਰਚਾਰਿਆ ਜਾਂਦਾ। ਇਹ ਕਿਸਾਨਾਂ ਨਾਲ ਅਸਲ ਵਿੱਚ ਨਹੀਂ ਜੁੜਿਆ ਹੋਇਆ ਮੁੱਦਾ। ਜਦੋਂ ਪਿੰਡ ਉਜੜਨਾ ਵਾ, ਪਿੰਡ ਵਿੱਚ ਤਮਾਮ ਮਜ਼ਦੂਰ ਹੋਵੇ, ਖੇਤ ਮਜ਼ਦੂਰ ਹੋਵੇ, ਦੁਕਾਨਦਾਰ ਹੋਵੇ, ਕੋਈ ਹੋਵੇ, ਉਹਨੇ ਉੱਜੜ ਜਾਣਾ ਵਾ। ਔਰ ਅਸੀਂ ਤਾਂ ਛੋਟੇ ਦੁਕਾਨਦਾਰ ਨੂੰ ਕਹਿੰਦੇ ਆ ਵੀ ਲਗਭਗ ਪੱਚੀ ਪਰਸੈਂਟ ਆਨਲਾਈਨ ਵਪਾਰ ਆ ਗਿਆ, ਠੀਕ ਹੈ ਜੀ। ਲਗਭਗ ਜਿਹੜੀਆਂ ਜੀਓ ਮਾਰਟ ਤੋਂ ਲੈ ਕੇ ਜਿਹੜੀਆਂ ਵੀ ਐਮਕਾਮ ਦੀਆਂ ਕੰਪਨੀਆਂ ਨੇ, ਦੁਕਾਨਾਂ ਤੇ ਕਿਸੇ ਨੇ ਸਮਾਨ ਲੈਣ ਜਾਣਾ ਹੀ ਨਹੀਂ ਹੈਗਾ। ਜਿਹੜਾ ਕਾਰਪੋਰੇਟ ਦਾ ਮਾਡਲ ਆ ਰਿਹਾ, ਵੱਡੇ ਸ਼ਾਪਿੰਗ ਮਾਲ ਬਣ ਰਹੇ ਆ। ਅਸੀਂ ਜਦੋਂ ਇਹ ਵਿਰੋਧ ਕਰਦੇ ਹਾਂ ਕਾਰਪੋਰੇਟ ਦਾ, ਜ਼ਮੀਨਾਂ ਤੇ ਵੀ ਵਿਰੋਧ ਕਰਦੇ, ਇਹ ਵੀ ਮੰਗ ਕਰਦੇ ਹਾਂ, ਤਾਂ ਸਾਰੇ ਪੰਜਾਬੀਆਂ ਨੂੰ ਕਹਿੰਦੇ ਇਸ ਮੁੱਦੇ ਤੇ ਸਾਡੇ ਨਾਲ ਸਾਂਝ ਪਕਾ ਕੇ ਸਾਡੇ ਨਾਲ ਖੜਿਆ ਜਾਵੇ। ਤੇ ਉਹ ਗਿਆਰਾਂ ਦੇ ਮੋਟਰਸਾਈਕਲ ਵਿੱਚ ਔਰ ਉਦੋਂ ਗਾਂਹ ਜਿਹੜੀ ਵੀਹ ਨੂੰ ਇੱਥੇ land pooling ਪਾਲਿਸੀ ਦੇ ਵਿੱਚ ਵੱਡੀ ਤੇ ਮਹਾਨ ਰੈਲੀ ਹੋ ਰਹੀ ਆ, ਉਹਦੇ ਵਿੱਚ ਪਿੰਡ ਕੁੱਕੜ ਦਾਣਾ ਮੰਡੀ 'ਚ, ਉਹਦੇ ਵਿੱਚ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚਿਆ ਜਾਵੇ। ਤੋ ਇਹ ਅੱਜ ਅਸੀਂ ਡਿਸੀਜਨ ਲਿਆ ਸੀ, ਡਿਸਾਈਡ ਕੀਤਾ ਸੀਗਾ। ਆਉਣ ਵਾਲੇ ਸਮੇਂ ਦੇ ਵਿੱਚ ਗਾਹਾਂ ਐਸਕੇਐਮ ਨੂੰ ਵੀ ਸੱਦਾ ਪੱਤਰ ਦਿੱਤਾ ਹੈਗਾ। ਆਉਣ ਵਾਲੇ ਸਮੇਂ ਦੇ ਵਿੱਚ ਅਗਲੇ ਕੀ ਪ੍ਰੋਗਰਾਮ ਨੇ, ਇਹਨਾਂ ਬਾਰੇ ਵੀ ਚਰਚਾ ਸਾਡੀ ਹੋਈ ਆ, ਪਰ ਇਹ ਪ੍ਰੋਗਰਾਮ ਗਿਆਰਾਂ ਤੇ ਵੀਹ ਤੋਂ ਬਾਅਦ ਹੀ ਅਗਲਾ ਨਕਸ਼ਾ ਅਸੀਂ ਖਿੱਚਾਂਗੇ ਵੀ ਗਾਹਾਂ ਪੰਜਾਬ ਦੀ ਸਰਕਾਰ ਨੂੰ ਕਿਵੇਂ ਇਹ ਪਾਲਿਸੀ ਵਾਪਸ ਲੈਣ ਲਈ ਮਜਬੂਰ ਕਰਨਾ। ਸਾਡਾ ਤੇ ਸਾਫ਼ ਕਹਿਣਾ ਵਾ ਭਗਵੰਤ ਮਾਨ ਨੂੰ ਵੀ ਤੁਰੰਤ ਪ੍ਰਭਾਵ ਦੇ ਨਾਲ ਉਹ ਇਹ ਪਾਲਿਸੀ ਵਾਪਸ ਲੈ ਜਾਣ। ਸਪਸ਼ਟ ਤੌਰ ਤੇ ਅਸੀਂ ਕਹਿੰਦੇ ਆ, ਜਥੇਬੰਦੀਆਂ ਨੇ ਇਹ ਸੱਦਾ ਨਹੀਂ ਸੀ ਦਿੱਤਾ ਵੀ ਭਾਜਪਾ ਦਾ ਸਮਾਜਿਕ ਬਾਈਕਾਟ ਕਰ ਦਿਓ, ਪਰ ਜੋ ਅਸੀਂ ਪ੍ਰਸਥਿਤੀ ਦੇਖੀ ਸੀ, ਜਿਹੜੀ ਭਾਜਪਾ ਦੇ ਲੀਡਰਾਂ ਨਾਲ ਉਹਦੇ ਘਰ ਦੇ ਜੀ ਵੀ ਬੋਲ ਕੇ ਰਾਜੀ ਨਹੀਂ ਸੀ। ਘਰ ਦੇ ਜੀ ਕਹਿੰਦੇ ਸੀ ਵੀ ਜਿੱਧਰ ਤੁਸੀਂ ਜਾ ਰਹੇ ਹੋ ਗਲਤ ਜਾ ਰਹੇ ਹੋ। ਤੇ ਭਗਵੰਤ ਮਾਨ ਨੂੰ ਕਹਿੰਦੇ ਵੀ ਤੁਹਾਡੇ ਨਾਲ ਤਾਂ ਇਹਦੋਂ ਵੀ ਬੁਰੀ ਹੋਊਗੀ ਪੰਜਾਬ ਦੇ ਵਿੱਚ ਜੇ ਤੁਸੀਂ ਪਿਛਾਂਹ ਨਾ ਹਟੇ, ਨਾ ਆਏ। ਇਹ ਟੋਟਲ ਟੋਟਲ ਕਾਰਪੋਰੇਟ ਨੂੰ ਇੱਥੇ ਮੇਰੇ ਸਾਥੀ ਹੋਰ ਕਰ ਲੈਣਗੇ ਵੀ ਪਾਲਿਸੀ ਦਾ ਸਾਨੂੰ ਕੋਈ ਫਾਇਦਾ ਨਜ਼ਰ ਨਹੀਂ ਆਉਂਦਾ ਹੈਗਾ, ਜਿਹੜੇ ਪ੍ਰਚਾਰ ਪ੍ਰਸਾਰ ਰਹੇ ਹੈਗੇ ਆ। ਤੋ ਇਹ ਟੋਟਲ ਕਾਰਪੋਰੇਟ ਮਾਡਲ ਆ। ਔਰ ਸਾਡਾ ਮੰਨਣਾ ਵੀ ਪੰਜਾਬ ਦੇ ਲੋਕ ਅੱਜ ਨਹੀਂ ਤੇ ਕੱਲ ਭਗਵੰਤ ਮਾਨ ਨੂੰ ਜਿਹੜਾ ਉਹਨੇ ਥੁੱਕਿਆ ਉਹਨੂੰ ਚੱਟਣ ਲਈ ਮਜਬੂਰ ਕਰ ਦੇਣਗੇ। ਕਦੀ ਵੀ ਪੰਜਾਬ ਦੀਆਂ ਜ਼ਮੀਨਾਂ ਕਿਸੇ ਵੀ ਕੀਮਤ ਤੇ ਨਹੀਂ ਦਿੱਤੀਆਂ ਜਾਣਗੀਆਂ। ਮੈਂ ਕਹੂੰਗਾ ਜੀਰਾ ਸਾਹਿਬ ਗੱਲ ਕਰ ਲੈਣਗੇ ਤੁਹਾਡੇ ਨਾਲ।
ਹਾਂਜੀ, ਅੱਜ ਅਸੀਂ ਕੁੱਕੜ ਪਿੰਡ ਦੇ ਵਿੱਚ, ਜਿਵੇਂ ਪੰਧੇਰ ਸਾਹਿਬ ਨੇ ਤੁਹਾਡੇ ਧਿਆਨ 'ਚ ਲਿਆ ਤਾ ਵੀ ਪਹਿਲਾਂ ਜੋ ਸਾਡੀ ਸਹਿਮਤੀ ਬਣੀ ਸੀਗੀ ਪੁੱਡਾ ਗਰਾਊਂਡ ਤੇ, ਉਹ ਲੋਕਾਂ ਦੇ ਜੋਸ਼ ਨੂੰ ਦੇਖਦੇ ਹੋਏ ਤੇ ਜਿੰਨੀਆਂ ਸਾਨੂੰ ਸੰਭਾਵਨਾਵਾਂ ਲੱਗ ਰਹੀਆਂ ਵਾ ਜਾਂ ਜਿੰਨੀਆਂ ਥੱਲਿਓਂ ਪਿੰਡਾਂ ਵਿੱਚੋਂ ਰਿਪੋਰਟਾਂ ਆ ਰਹੀਆਂ ਵਾ, ਲੋਕਲ ਜਲੰਧਰ ਦੇ ਏਰੀਏ 'ਚ ਵੀ ਜਿੰਨੀਆਂ ਰਿਪੋਰਟਾਂ ਆ ਰਹੀਆਂ ਵਾ, ਸਾਨੂੰ ਉਹ ਜਗ੍ਹਾ ਬਦਲ ਕੇ ਤੇ ਕੁੱਕੜ ਪਿੰਡ ਕਰਨੀ ਪੈ ਗਈ। ਅਸੀਂ ਸਮਝਦੇ ਹਾਂ ਵੀ ਜਿੱਡਾ ਵੱਡਾ ਇਹ ਪੰਜਾਬ ਤੇ ਹਮਲਾ ਕਰਨ ਦੀ ਭਗਵੰਤ ਮਾਨ ਨੇ ਕੋਸ਼ਿਸ਼ ਕੀਤੀ ਆ, ਪੁਰਾਣੇ ਸਾਰੇ ਹਮਲਾਵਰ ਉਹ ਭਗਵੰਤ ਮਾਨ ਦੇ ਸਾਹਮਣੇ ਫਿੱਕੇ ਲੱਗਣੇ ਸ਼ੁਰੂ ਹੋ ਗਏ। ਅਸੀਂ ਅਬਦਾਲੀ ਦਾ ਜ਼ਿਕਰ ਕਰਦੇ ਹੁੰਦੇ ਆ, ਅਬਦਾਲੀ ਤਾਂ ਘੱਟੋ ਘੱਟ ਸਾਡੇ ਘਰਾਂ ਦੀ ਲੁੱਟ ਮਾਰ, ਪੈਸੇ ਦੀ ਲੁੱਟ ਮਾਰ ਕਰਦਾ ਹੋਊਗਾ, ਗਹਿਣਿਆਂ ਦੀ ਹੋਰ ਲੁੱਟ ਮਾਰ ਕਰਦਾ ਹੋਊਗਾ, ਸਾਡਾ ਕਣਕ ਚੱਕ ਕੇ ਲੈ ਜਾਂਦਾ ਹੋਊਗਾ, ਪਰ ਕਿਸੇ ਵੀ ਹਮਲਾਵਰ ਨੇ ਨੰਗੇ ਚਿੱਟੇ ਦਿਨ ਆ ਕੇ ਸਾਡੀਆਂ ਜ਼ਮੀਨਾਂ ਬਿਨਾਂ ਕੁਛ ਦਿੱਤਿਆਂ ਡਾਕਾ ਮਾਰਨ ਦੀ ਕੋਸ਼ਿਸ਼, ਇਹ ਇਹ ਜਿਹੜਾ ਸਿਹਰਾ ਵਾ ਇਹ ਭਗਵੰਤ ਮਾਨ ਸਰਕਾਰ ਨੂੰ ਹੀ ਜਾਂਦਾ ਵਾ। ਸੋ ਜਿੱਡਾ ਵੱਡਾ ਹਮਲਾ ਤੇ ਉਹਦੇ ਵਿਰੁੱਧ ਵਿਰੁੱਧ ਟਾਕਰਾ ਵੀ ਲੋਕਾਂ ਦਾ ਓਡਾ ਵੱਡਾ ਹੀ ਆ। ਉਹ ਜਿਹੜੀ ਅੱਜ ਤੁਹਾਨੂੰ ਜ਼ਿਕਰ ਕਰਕੇ ਹਟੇ ਹਾਂ ਅਸੀਂ ਪਹਿਲਾਂ ਵੀ ਲੋਕਾਂ ਦੇ ਵਿੱਚ ਜਿੰਨੀ ਤਕਲੀਫ ਹੈ ਇਸ ਮਸਲੇ ਨੂੰ ਲੈ ਕੇ, ਅਸੀਂ ਪਿੰਡਾਂ ਦੇ ਵਿੱਚੋਂ ਤੁਸੀਂ ਦੇਖਿਆ ਜੇ ਵੀਹ ਤਰੀਕ ਨੂੰ ਗਿਆਰਾਂ ਦੀ ਪੰਧੇਰ ਸਾਹਿਬ ਨੇ ਕਿਹਾ ਵੀ ਲੱਖਾਂ ਮੋਟਰ ਤੁਹਾਨੂੰ ਸਾਈਕਲ ਤੁਹਾਨੂੰ ਦਿਸਣਗੇ ਸੜਕਾਂ ਦੇ ਉੱਤੇ, ਤੇ ਵੀਹ ਤਰੀਕ ਨੂੰ ਤੁਸੀਂ ਦੇਖਿਆ ਜੇ ਜਿਹੜੇ ਲੋਕ ਪੀੜਤ ਆ ਉਹਨਾਂ ਤੋਂ ਬਿਨਾਂ ਵੀ ਪੰਜਾਬ ਦੇ ਹਰ ਹਿੱਸੇ ਚੋਂ ਬਹੁਤ ਵੱਡੀ ਗਿਣਤੀ ਵਿੱਚ ਲੋਕ ਆਉਣਗੇ, ਕਿਉਂਕਿ ਲੋਕਾਂ ਨੇ ਇੱਕ ਗੱਲ ਸਮਝ ਲਈ ਵੀ ਜੇ ਇਹ ਮਸਲਾ ਅਸੀਂ ਹਾਰਦੇ ਹਾਂ, land pooling ਦੇ ਵਿੱਚ ਸਾਡੀ ਜ਼ਮੀਨ ਜਾਂਦੀ ਆ, ਇਹਦਾ ਮਸਲਾ ਸਿਰਫ ਇੰਨਾ ਨਹੀਂ ਹੋਊਗਾ ਵੀ ਪੈਂਹਠ ਹਜ਼ਾਰ ਏਕੜ ਤੇ ਗੱਲ ਰੁਕ ਜੂਗੀ। ਇਹਦਾ ਸਿੱਧਾ ਮਤਲਬ ਇਹ ਹੋਊਗਾ ਵੀ ਸਰਕਾਰ ਜਿੱਥੇ ਜੀ ਕਰਿਆ ਕਰੂਗੀ ਲੀਕ ਮਾਰਿਆ ਕਰੂਗੀ ਵੀ ਆਹ ਜ਼ਮੀਨ ਸਾਡੀ ਆ ਜੀ, ਇੱਥੋਂ ਉੱਠੋ ਬਾਹਰ। ਲੋਕ ਇਹ ਗੱਲ ਚੰਗੀ ਤਰ੍ਹਾਂ ਜਾਣਦੇ ਆ ਵੀ ਜੇ ਇਸ ਹਮਲੇ ਨੂੰ ਰੋਕਣਾ ਤੇ ਉਹ ਅੱਜ ਹੀ ਰੋਕਿਆ ਜਾਣਾ ਚਾਹੀਦਾ ਵਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲ ਪੱਕ ਜੇ ਕਿ ਪੰਜਾਬ ਦੇ ਲੋਕ ਜ਼ਮੀਨ ਨਹੀਂ ਦੇਣਾ ਚਾਹੁੰਦੇ, ਜਦੋਂ ਕਿ ਤਿੰਨ ਤਿੰਨ ਫਸਲਾਂ ਦੇਣ ਵਾਲੀ ਜ਼ਮੀਨ ਆ, ਪੂਰੀ ਦੁਨੀਆ ਦੇ ਵਿੱਚ ਅੰਨ ਦਾ ਸੰਕਟ ਖੜਾ ਹੋ ਰਿਹਾ, ਹਜ਼ਾਰਾਂ ਲੋਕ ਭੁੱਖੇ ਮਰ ਰਹੇ ਆ। ਲੋੜ ਤਾਂ ਇਸ ਗੱਲ ਦੀ ਆ ਵੀ ਇਸ ਜ਼ਮੀਨ ਨੂੰ ਬਚਾਇਆ ਜਾਵੇ, ਧਰਤੀ ਹੇਠਲੇ ਪਾਣੀ ਨੂੰ ਬਚਾਇਆ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਪੀੜ੍ਹੀਆਂ ਰੋਟੀ ਖਾਂਦੀ ਰਹਿਣ ਖਾਂਦੀਆਂ ਰਹਿਣ। ਨਾਲੇ ਪਿੱਛੇ ਜੇ ਤੁਸੀਂ ਦੇਖੋ ਦੁਨੀਆ ਪੱਧਰ ਤੇ ਜਿਹੜੇ ਹਾਲਾਤ ਆ, ਗਾਜ਼ਾ ਵਰਗੇ ਹਾਲਾਤ ਆ, ਜਿੱਥੇ ਅੰਨ ਦੇ ਸੰਕਟ ਕਾਰਨ ਸੱਤਰ ਹਜ਼ਾਰ ਜਿਹੜੇ ਬੱਚੇ ਆ ਉਹ ਮੌਤ ਦੇ ਕੰਢੇ ਤੇ ਖੜੇ ਆ, ਕਿਉਂਕਿ ਉਹਨਾਂ ਕੋਲੇ ਖੁਦ ਦੀ ਜ਼ਮੀਨ ਹੈ ਨਹੀਂ ਗੀ ਫਸਲ ਉਗਾਉਣ ਨੂੰ, ਜ਼ਮੀਨ ਦੇ ਨਾਲ ਨਾਲ ਨਾ ਪਾਣੀ ਆ ਨਾ ਹੋਰ ਉਹਨਾਂ ਕੋਲ ਪ੍ਰਬੰਧ ਹੈਗੇ ਆ। ਸੋ ਜਿਹੜਾ ਜ਼ਮੀਨ ਦਾ ਤੇ ਖੇਤੀ ਦਾ ਮਸਲਾ ਵਾ, ਇਹ ਇੱਕ ਰਾਸ਼ਟਰੀ ਸੁਰੱਖਿਆ ਦਾ ਮਸਲਾ ਵੀ ਆ। ਜ਼ਮੀਨ ਬਚਾਉਣੀ ਆ, ਅਸੀਂ ਕੰਕਰ ਦੇ ਜਿਹੜੇ ਆ ਖੜੇ ਜੰਗਲ ਖੜੇ ਕਰਕੇ ਕੀ ਲੈਣਾ ਵਾ, ਕੰਕਰ ਦੇ ਜੰਗਲ ਖੜੇ ਕਰਕੇ ਸਾਨੂੰ ਕੀ ਮਿਲਣਾ ਵਾ? ਸੋ ਇਹ ਰਾਸ਼ਟਰੀ ਸੁਰੱਖਿਆ ਦੇ ਮਸਲੇ ਤੌਰ ਤੇ ਸਾਨੂੰ ਇਹ ਲੈਣਾ ਚਾਹੀਦਾ। ਤੇ ਪੰਜਾਬ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੰਗ ਵੀ ਕਰਾਂਗੇ ਕਿ ਇੱਥੇ ਨਵੀਆਂ ਕਲੋਨੀਆਂ ਕੱਟਣ, ਚਾਹੇ ਉਹ land pooling ਹੋਵੇ, ਚਾਹੇ ਕੱਲ੍ਹ ਨੂੰ ਹੋਰ ਨੀਤੀ ਲੈ ਆਉਣ, ਚਾਹੇ ਆਹ ਭਾਰਤਮਾਲਾ ਪ੍ਰੋਜੈਕਟ ਹੋਵੇ, ਸਾਨੂੰ ਇਹਨਾਂ ਦੀ ਲੋੜ ਨਹੀਂ ਗੀ। ਸਾਡੀ ਪੰਜਾਬ ਦੀ ਲੋੜ ਕੀ ਹੈ? ਸਭ ਤੋਂ ਵੱਧ ਪੰਜਾਬ ਦੀ ਲੋੜ ਆ ਵੀ ਸਾਡੀ ਖੇਤੀਯੋਗ ਜ਼ਮੀਨ ਬਚਾਈ ਜਾਵੇ, ਸਾਡਾ ਪਾਣੀ ਬਚਾਇਆ ਜਾਵੇ, ਤਾਂ ਕਿ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਰੋਟੀ ਖਾਂਦੀਆਂ ਰਹਿ ਰਹਿ ਸਕਣ। ਰਾਏ ਸਾਹਿਬ।
ਮਨਜੀਤ ਸਿੰਘ ਰਾਏ।
ਜਿੰਨੇ ਵੀ ਪ੍ਰੈਸ ਵਾਲੇ ਵੀਰ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਦੀ ਸਾਡੀ ਜਿਹੜੀ ਮੀਟਿੰਗ ਹੈ, ਇਹ ਖਾਸ ਕਰਕੇ ਜਿਹੜੀ land pooling ਪਾਲਿਸੀ ਸਰਕਾਰ ਲੈ ਕੇ ਆਈ ਆ, ਜਿਹੜੀ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ, ਪੰਜਾਬ ਵਿਰੋਧੀ, ਔਰ ਮੈਂ ਕਹਾਂਗਾ ਇਹ ਸਰਕਾਰ ਜਿਹੜੀ ਕਿਸਾਨ ਹਿਤੈਸ਼ੀ ਹੋਣ ਦੀ ਗੱਲ ਕਰਦੀ ਸੀ, ਇਹ ਉਹਨਾਂ ਨੇ ਸਾਬਤ ਕਰਤਾ ਕਿ ਇਹ ਕਿਸਾਨ ਵਿਰੋਧੀ ਸਰਕਾਰ ਹੈ। ਇਹ ਹਿਤੈਸ਼ੀ ਸਰਕਾਰ ਨਹੀਂ, ਕਿਸਾਨ ਵਿਰੋਧੀ ਸਰਕਾਰ ਹੈ, ਕਿਉਂਕਿ ਨਾ ਤੇ ਪੰਜਾਬ ਦੇ ਵਿੱਚ ਕੋਈ ਡਿਮਾਂਡ ਹੈ ਇਸ ਤਰ੍ਹਾਂ ਦੀ ਵੀ ਸਾਨੂੰ ਬਹੁਤ ਡਿਵੈਲਪ ਕਰਨ ਦੀ ਜ਼ਰੂਰਤ ਹੈ ਕਲੋਨੀਆਂ, ਔਰ ਨਾ ਸਰਕਾਰ ਦੇ ਕੋਲ ਕੋਈ ਅੰਕੜਾ ਹੈ ਵੀ ਇਹ ਕੋਈ ਡਿਮਾਂਡ ਆਈ ਹੈ। ਕੇਵਲ ਤੇ ਕੇਵਲ ਇੱਕ ਵੱਡਾ ਸਕੈਮ ਕਰਨ ਵਾਸਤੇ, ਇਹ ਸਕੈਮ ਦੀ ਤਿਆਰੀ ਕਰਕੇ ਵੀ ਇਹ ਆਉਣ ਵਾਲੀਆਂ ਜਿਹੜੀਆਂ ਸਤਾਈ ਦੀਆਂ ਚੋਣਾਂ ਵਾਸਤੇ ਜਿਹੜੀਆਂ ਇਹਨੇ ਆਪਣੀਆਂ ਯੋਜਨਾਵਾਂ ਦਿੱਤੀਆਂ, ਉਹਨਾਂ ਨੂੰ ਪੂਰਾ ਕਿਵੇਂ ਕਰਨਾ। ਉਹ ਉਹ ਚਾਹੇ ਸਾਡੀਆਂ ਜ਼ਮੀਨਾਂ ਤੇ ਕਰਜ਼ਾ ਚੁੱਕ ਕੇ ਉਹ ਬੀਬੀਆਂ ਨੂੰ, ਭੈਣਾਂ ਨੂੰ ਕੁਝ ਦੇਣਾ ਹੋਵੇ, ਚਾਹੇ ਉਹ ਕੋਈ ਗ੍ਰਾਂਟਾਂ ਦੇਣੀਆਂ ਹੋਣ, ਉਹ ਜ਼ਮੀਨਾਂ ਜਿਹੜੀਆਂ ਉਹ ਪੰਜਾਬ ਦੀਆਂ ਤੇ ਕਰਜ਼ਾ ਚੁੱਕ ਕੇ ਦੇਣਾ, ਇਹ ਦਿੱਲੀ ਵਾਲਿਆਂ ਦੀ ਪਾਲਿਸੀ ਹੈ। ਸੋ ਇਹ ਪੰਜਾਬ ਵਿਰੋਧੀ ਪਾਲਿਸੀ ਹੈ, ਇਹਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ। ਔਰ ਇਹ ਅੱਜ ਦੀ ਜਿਹੜੀ ਮੀਟਿੰਗ ਹੈ, ਇਹ ਸਪੈਸ਼ਲ ਜਿਹੜੀ ਵੀਹ ਦੀ ਸਾਡੀ ਮਹਾਪੰਚਾਇਤ ਹੋਣ ਜਾ ਰਹੀ ਹੈ ਕੁੱਕੜ ਪਿੰਡ ਜਲੰਧਰ ਦੇ ਵਿੱਚ ਵੀਹ ਅਗਸਤ ਦੀ, ਉਹਦੇ ਸੰਬੰਧ ਦੇ ਵਿੱਚ, ਉਹਦੀਆਂ ਤਿਆਰੀਆਂ ਸੰਬੰਧ ਵਿੱਚ ਉਹ ਅੱਜ ਅਸੀਂ ਹੁਣ ਜਾ ਕੇ ਆਏ ਉੱਥੇ ਮੰਡੀ, ਕਿਉਂਕਿ ਜਦੋਂ ਪੁੱਡਾ ਵਾਲਿਆਂ ਦਾ ਅਸੀਂ ਪ੍ਰੋਗਰਾਮ ਰੱਖਿਆ ਸੀ, ਪਰ ਪੁੱਡਾ ਦੀ ਗਰਾਊਂਡ ਛੋਟੀ ਹੈ ਬਹੁਤ ਜ਼ਿਆਦਾ, ਇਸ ਕਰਕੇ ਅਸੀਂ ਲੋਕਾਂ ਦੇ ਵੀ ਜਿਹੜੇ ਜਲੰਧਰ ਸ਼ਹਿਰ ਦੇ ਲੋਕ ਆ, ਉਹਨਾਂ ਨੂੰ ਆਵਾਜਾਈ ਦੀ ਪਰੇਸ਼ਾਨੀ ਨਾ ਹੋਵੇ, ਉਹਨਾਂ ਦੇ ਕੋਈ ਵਿਘਨ ਨਾ ਪਾਈਏ, ਅਸੀਂ ਇਹ ਸਾਰਾ ਵਿਚਾਰਦੇ ਹੋਏ ਜਿਹੜੀ ਕੁੱਕੜ ਪਿੰਡ ਦੀ ਮੰਡੀ ਹੈ, ਖਾਸ ਕਰ ਤੁਸੀਂ ਵੇਖੋ ਕੱਲੀ ਜ਼ਮੀਨ ਨਹੀਂ, ਇਹ ਸਰਕਾਰ ਦਾ ਮੰਡੀਆਂ ਤੇ ਵੀ ਅਟੈਕ ਹੈ। ਇਹ ਸਰਕਾਰ ਦਾ ਜਿਹੜੀ ਕਹਿੰਦੀ ਹੈ ਕਿ ਅਸੀਂ ਲੋਕ ਹਿਤੈਸ਼ੀ ਹਾਂ, ਪਿੰਡਾਂ ਤੇ ਵੀ ਅਟੈਕ ਹੈ। ਉਹ ਜਿਹੜੇ ਪਿੰਡ ਵਿੱਚ ਆ ਗਏ ਆ, ਜਦੋਂ ਅਰਬਨ ਸਟੇਟ ਕੱਟਣਗੇ ਉਹਨਾਂ ਨੂੰ ਵੀ ਉੱਥੋਂ ਠਾਲਣਗੇ, ਉਹ ਛੋਟੀਆਂ ਗਲੀਆਂ ਰੱਖਣਗੇ, ਫਿਰ ਪੰਜ ਪੰਜ ਛੇ ਛੇ ਫੁੱਟ ਦੀਆਂ ਗਲੀਆਂ ਵੀ ਨਹੀਂ ਪਿੰਡਾਂ 'ਚ, ਉਹਨਾਂ ਨੂੰ ਰੱਖਣਗੇ ਨਹੀਂ, ਉਹਨਾਂ ਨੂੰ ਵੀ ਉਜਾੜਨਗੇ। ਸੋ ਕਹਿਣ ਦਾ ਭਾਵ ਹੈ ਇਹ ਉਹਨਾਂ ਲੋਕਾਂ ਦੀ ਜ਼ਮੀਨ ਤੇ ਵੀ ਅਟੈਕ ਹੈ ਜਿਹੜੇ ਲੋਕ ਇਹ ਸਮਝ ਕੇ ਬੈਠੇ ਨੇ ਕਿ ਸਾਡੀ ਤਾਂ ਲਾਲ ਲਕੀਰ 'ਚ ਹੈ। ਨਹੀਂ, ਇਹ ਪੂਰੇ ਦੇ ਪੂਰੇ ਪਿੰਡ ਉਠਾਏ ਜਾਣੇ ਨੇ, ਫਿਰ ਅਰਬਨ ਸਟੇਟ ਕੱਟੀ ਜਾਣੀ ਆ। ਸੋ ਇਹ ਵੱਡਾ ਹਮਲਾ ਹੈ ਇਹ ਪਿੰਡਾਂ ਦੀ ਜ਼ਮੀਨ ਤੇ, ਕਿਸਾਨਾਂ ਦੀ ਜ਼ਮੀਨ ਤੇ, ਪੰਜਾਬ ਦੀ ਡਿਵੈਲਪਮੈਂਟ ਤੇ, ਕਿਉਂਕਿ ਜਿਹੜੀ ਅਰਥ ਵਿਵਸਥਾ ਪੰਜਾਬ ਦੀ ਉਹ ਖੇਤੀ ਤੇ ਟਿਕੀ ਹੋਈ ਆ। ਜੇ ਸਾਡਾ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਜਿਹੜਾ ਲੱਖਾਂ ਹੀ ਏਕੜ ਜ਼ਮੀਨ ਚਲੀ ਗਈ, ਹੁਣ ਇਹ ਕਹਿੰਦੇ ਨੇ ਬੁਲਟ ਟ੍ਰੇਨ ਲਈ ਲੈ ਕੇ ਜਾਣੀ ਹੈ, ਤੇ ਫਿਰ ਅਰਬਨ ਸਟੇਟਾਂ 'ਚ ਲੈ ਕੇ ਜਾਣਗੇ। ਇੱਕ ਸੌ ਪੈਂਹਠ ਕਲੋਨੀਆਂ ਨੇ ਪਾਈਪਲਾਈਨ 'ਚ, ਜੇ ਤੋਂ ਹਾਲੇ ਸਤਾਈ ਬਾਹਰ ਆਈਆਂ ਨੇ। ਡੇਢ ਲੱਖ ਏਕੜ ਦੀ ਇਹਨਾਂ ਦੀ ਪ੍ਰਪੋਜ਼ਲ ਹੈ, ਡੇਢ ਲੱਖ ਏਕੜ ਦੀ, ਜਿਹਦੇ ਵਿੱਚੋਂ ਹਜੇ ਪੈਂਹਠ ਹਜ਼ਾਰ ਰਕਬੇ ਤੇ ਹੀ ਆਏ ਹੈ। ਕਹਿਣ ਦਾ ਭਾਵ ਕਿਸੇ ਦਾ ਵੀ ਪੰਜਾਬ 'ਚ ਰਕਬਾ ਆ ਸਕਦਾ। ਸੋ ਆਪ ਦੇ ਮਾਧਿਅਮ ਰਾਹੀਂ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਆ ਕਿ ਆਓ ਭਰਾਵੋ, ਆਪਾਂ ਇਕੱਠੇ ਹੋਈਏ, ਇਹ ਪੰਜਾਬ ਨੂੰ ਬਚਾਈਏ, ਜਿਹਦੇ ਤੇ ਦਿੱਲੀ ਦਾ ਹਮਲਾ ਤੇ ਦਿੱਲੀ ਦੇ ਡਾਕੂਆਂ ਦਾ ਹਮਲਾ, ਜਿਨ੍ਹਾਂ ਤੇ ਉੱਤੇ ਚਾਰ ਸੌ ਵੀਹ ਦੇ ਪਰਚੇ ਹੋਏ ਨੇ, ਸੋ ਉਹ ਤੋਂ ਆਪਾਂ ਬਚਾਈਏ ਪੰਜਾਬ ਨੂੰ। ਸੋ ਇਹ ਆ ਜਿਹੜੀ ਆਪ ਦੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ। ਸੋ ਮੈਂ ਹੁਣ ਬੇਨਤੀ ਕਰਾਂਗਾ ਜਸਵਿੰਦਰ ਸਿੰਘ ਜੀ ਲੌਂਗੋਵਾਲ ਸਾਹਿਬ, ਉਹ ਇੱਧਰ।
bike rally ਉਹ ਥੋੜਾ ਜਿਹਾ ਰੂਟ ਦੱਸ ਦਿਓ, ਰੂਪ ਰੇਖਾ ਕੀ ਰਹੇਗੀ?
ਚੱਲ ਰਹੀ ਤੇ ਕਿੰਨੇ ਕੁ ਲੋਕ
ਜਿਹੜਾ ਗਿਆਰਾਂ ਦਾ ਮੋਟਰਸਾਈਕਲ ਮਾਰਚ ਹੈ, ਇਹ ਤਾਂ ਸੱਤ ਤਰੀਕ ਨੂੰ ਮੀਟਿੰਗਾਂ ਸੱਦੀਆਂ ਹੋਈਆਂ ਜ਼ਿਲ੍ਹਾ ਲੈਵਲ ਤੇ, ਉਹਦੇ ਵਿੱਚ ਉਹਦਾ ਰੂਟ ਡਿਸਾਈਡਡ ਹੋਊਗਾ। ਫਿਰ ਜਿਹੜੇ ਰੂਟ ਜ਼ਿਲ੍ਹੇ ਵਾਲੇ ਬਣਾਉਣਗੇ, ਉਹ ਸਥਾਨਕ ਜਿਹੜਾ ਮੀਡੀਆ ਹੋਊਗਾ ਉਹਨੂੰ ਪ੍ਰੋਵਾਈਡ ਕਰ ਦਿੱਤਾ ਜਾਊਗਾ। ਸੋ ਇਹਦਾ ਰੂਟ ਤੈਅ ਕਰਨ ਵਾਸਤੇ ਅਸੀਂ ਸਾਂਝੀਆਂ ਮੀਟਿੰਗਾਂ ਪੰਜਾਬ ਦੇ ਅੰਦਰ ਸੱਦ ਲਈਆਂ ਗਈਆਂ। ਹਾਂ, ਉਹ ਜ਼ਿਲ੍ਹਾ ਤੈਅ ਕਰੂਗਾ, ਪਰ ਸਾਡੀ ਕੋਸ਼ਿਸ਼ ਹੋਊਗੀ ਵੀ ਉਹ ਵੱਡੇ ਮੋਟਰਸਾਈਕਲ ਮਾਰਚ ਜਿੱਥੇ ਵੀ ਕੋਈ ਤੈਅ ਕਰਨ, ਉਹ ਪੀੜਤ ਪਿੰਡਾਂ ਵਿੱਚ ਜ਼ਰੂਰ ਜਾਣਗੇ। ਜਿੱਦਾਂ ਦੀ ਜ਼ਮੀਨ ਆਈ ਹੋਈ ਆ, ਉੱਥੇ ਉਤਸ਼ਾਹਤ ਕਰਨ ਜਾਵਾਂਗੇ ਵੀ ਪੰਜਾਬ ਦੇ ਲੋਕੋ, ਕਿਸੇ ਵੀ ਕੀਮਤ ਤੇ ਅਸੀਂ ਜ਼ਮੀਨ ਨਹੀਂ ਜਾਣ ਦੇਣੀ, ਔਰ ਜਿੰਨੀਆਂ ਵੀ ਜਥੇਬੰਦੀਆਂ ਉਹ ਉਹਨਾਂ ਦੇ ਪਿੱਠ ਪਿੱਛੇ ਚਟਾਨ ਵਾਂਗ ਖੜੀਆਂ। ਇੱਕ ਮੈਂ ਕਿਸਾਨ ਆਇਆ ਸੀ, ਸਾਨੂੰ ਮਿਲ ਕੇ ਗਿਆ, ਇੱਥੇ ਹੀ ਹੋਊਗਾ। ਅੱਠ ਕਰੋੜ ਰੁਪਈਆ ਤੁਹਾਡੇ ਜਲੰਧਰ ਦੇ ਨੇੜੇ ਕੀਮਤ ਹੈ ਕਿੱਲੇ ਦੀ। ਤਾਂ ਇਹ ਕਹਿੰਦੇ ਆ ਵੀ ਤੁਹਾਡਾ ਚਾਰ ਕਰੋੜ ਦਾ ਕਿੱਲਾ ਅਸੀਂ ਦੇਣਾ ਟੈਕਨੀਕਲ ਤੌਰ ਤੇ, ਤਾਂ ਤੁਸੀਂ ਚਾਰ ਕਿੱਲਿਆਂ ਵਿੱਚੋਂ ਤਾਂ ਤਿੰਨ ਕਿੱਲੇ ਖੁਦ ਲੈ ਲੈਣੇ ਆ, ਸਾਨੂੰ ਬਚਣਾ ਕੀ ਆ? ਔਰ ਜ਼ਮੀਨ ਡਿਵੈਲਪ ਕਰਨ ਵਾਸਤੇ ਇੱਕ ਉਹਦੇ 'ਚ ਸਪਾਟ land pooling ਪਾਲਿਸੀ ਦੀ ਕਾਪੀ ਮੇਰੇ ਕੋਲ ਪਈ, ਅਸੀਂ ਪੰਜਾਬੀ 'ਚ ਵੀ ਕਰਾਈ ਹੋਈ ਆ, ਠੀਕ ਹੈ ਜੀ। ਇਹ 'ਚ ਇੱਕ ਕਰੋੜ ਰੁਪਈਏ ਦੀ ਮੰਗ ਕੀਤੀ ਹੋਈ ਆ ਕਿ ਅਸੀਂ ਲਾਂਗੇ। ਔਰ ਜਿਹੜੀਆਂ ਉਹਦੀਆਂ ਸਾਈਡ ਤੋਂ ਸੜਕਾਂ ਵਗੈਰਾ ਬਣਨੀਆਂ, ਉਹਦੇ 'ਚ ਵੀ ਕਹਿੰਦੇ ਸੱਠ ਪਰਸੈਂਟ ਜਿਹੜਾ ਵਾ ਉਹ ਕਿਸਾਨ ਪੈਸੇ ਪਾਊਗਾ, ਉਹ 'ਚੋਂ ਕੁਛ ਵੀ ਨਹੀਂ ਬਚਣਾ ਹੈਗਾ। ਜੇ ਟੈਕਨੀਕਲ, ਪਹਿਲੀ ਗੱਲ ਤਾਂ ਅਸੀਂ ਜ਼ਮੀਨ ਦੇਣ ਤੇ ਸਾਡਾ ਪੱਕਾ ਵਾ। ਤੇ ਇਸ ਕਰਕੇ ਬਹੁਤ ਵੱਡਾ ਸਕੈਮ ਆ ਜਿਹੜਾ ਉਹ ਕਰਨਾ ਚਾਹੁੰਦੇ ਸੀ, ਜਿਹੜਾ ਪੰਜਾਬ ਦੇ ਲੋਕਾਂ ਨੇ ਉਹਨੂੰ ਕਰਨ ਨਹੀਂ ਦਿੱਤਾ ਹੈਗਾ।
ਪੰਧੇਰ ਸਾਹਿਬ, ਅਹ, ਆਮ ਆਦਮੀ ਪਾਰਟੀ ਦੇ ਲੀਡਰ ਨੇ ਮੇਰੇ ਖਿਆਲ ਨਾਲ ਸ਼ਾਇਦ ਦੀਪਕ ਬਾਲੀ ਨੇ, ਉਹ ਕਹਿੰਦੇ ਕਿ ਬਈ ਕਿਸਾਨ ਕਦੋਂ ਤੋਂ ਬਿਲਡਰ ਬਣ ਗਏ ਜੋ ਪੰਜਾਬ ਦੇ ਲੋਕਾਂ ਦੀ ਹਿੱਤਾਂ ਦੀਆਂ ਗੱਲਾਂ ਕਰਨ ਲੱਗ ਪਏ, ਕਿ ਪੰਜਾਬ ਦੇ ਲੋਕਾਂ ਨੂੰ ਲੋੜ ਨਹੀਂ ਹੈ ਕਿ ਇਹਨਾਂ ਕਲੋਨੀਆਂ ਦੀ।
ਜੀ ਦੇਖੋ, ਬਿਲਡਰ ਦਾ ਸਵਾਲ ਨਹੀਂ, ਮੈਂ ਕਿਹਾ ਰਾਏ ਸਾਹਿਬ ਕੋਲ ਵਾਧੂ ਐਗਜ਼ਾਮਪਲਾਂ ਨੇ, ਮੈਂ ਇੱਕ ਤੁਹਾਨੂੰ ਦੱਸਦਾ। ਅੰਮ੍ਰਿਤਸਰ ਦੇ ਵਿੱਚ ਏਡੀਏ ਆ, ਠੀਕ ਹੈ ਜੀ, ਪੁੱਡਾ ਵਾ, ਪੁੱਡਾ ਵਾ ਜਿਹੜਾ ਉੱਥੇ
ਮੈਂ ਰੱਬ ਤੇ ਜਾ ਰਹੇ ਹੋ।
ਡਿਵੈਲਪ ਕਰਦੇ ਹੈਗੇ ਆ,
ਨਹੀਂ।
ਤੇ ਉਹਦੇ ਵਿੱਚ ਦੇਖੋ ਜਿਹੜੀ ਅੰਮ੍ਰਿਤਸਰ ਦੇ ਵਿੱਚ ਗੁਮਟਾਲਾ ਜੇਲ੍ਹ ਸੀ, ਸੌ ਕਿੱਲਿਆਂ 'ਚ ਸੀਗੀ। ਇਹਨਾਂ ਨੇ ਉਹ ਜੇ ਜੇਲ੍ਹ ਨੂੰ ਇਹ land pooling 'ਚ ਲੈਣ ਵੀ ਡਿਵੈਲਪ ਕਰਕੇ ਪੁੱਡਾ ਜਿਹੜਾ ਉਹਨੂੰ ਵੇਚੂਗਾ, ਫਤਾਹਪੁਰ ਜੇਲ੍ਹ ਕਰਤੀ। ਉਹ ਸੋਲਾਂ ਸਤਾਰਾਂ ਦੇ ਵਿੱਚ ਲਗਭਗ ਉਹ ਜ਼ਮੀਨ ਤੇ ਇਹਨਾਂ ਨੇ ਕਬਜ਼ਾ ਲਿਆ, ਸੌ ਕਿੱਲਾ। ਮੈਂ ਕੱਲ੍ਹ ਉੱਥੇ ਜਾ ਕੇ ਆਇਆ, ਉਹਦੇ ਚੋਂ ਉਸ ਅੰਮ੍ਰਿਤਸਰ ਦੇ ਵਿੱਚ ਸਭ ਤੋਂ ਵਧੀਆ ਜਗ੍ਹਾ ਤੇ ਤੇ ਇੰਨੀ ਡਿਵੈਲਪ ਜ਼ਮੀਨ ਆ, ਕੱਲਾ ਮੇਰੇ ਖਿਆਲ ਪੰਦਰਾਂ ਪਰਸੈਂਟ ਕੋਠੀਆਂ ਬਣੀਆਂ। ਚੱਲ ਅਸੀਂ ਮੰਨ ਲਈਏ ਪੱਚੀ ਪਰਸੈਂਟ ਪਲਾਟ ਉਹਦੇ ਵਿਕ ਗਏ ਹੋਣਗੇ। ਅਸੀਂ ਪਤਾ ਕਰਾਇਆ, ਉਹ ਕਹਿੰਦੇ ਜੀ ਚਾਲੀ ਤੋਂ ਪੰਜਾਹ ਹਜ਼ਾਰ ਗਜ ਹੋਊਗਾ, ਤਾਂ ਉਹ ਦੋ ਸੌ ਗਜ ਦਾ ਪਲਾਟ ਇੱਕ ਕਰੋੜ ਦਾ ਵਾ। ਕਿੰਨੇ ਕੁ ਤੁਹਾਨੂੰ ਲੋਕ ਵਾਕਫ ਜਿਹੜੇ ਇੱਕ ਕਰੋੜ ਦਾ ਪਲਾਟ ਖਰੀਦ ਲੈਣਗੇ? ਫਿਰ ਇੱਕ ਕਰੋੜ ਦੀ ਸਾਰੀ ਤੋਂ ਅੱਠਾਂ ਸਾਲਾਂ ਦੇ ਵਿੱਚ ਜੇ ਪੱਚੀ ਪਰਸੈਂਟ ਜ਼ਮੀਨ ਡਿਵੈਲਪ ਹੋਈ, ਟੱਠੂ ਚੌਕਾ ਬੱਤੀ, ਬੱਤੀ ਸਾਲਾਂ 'ਚ ਉਹ ਸਾਰੀ ਜ਼ਮੀਨ ਵਿਕੂਗੀ।
ਅਸੀਂ ਇਸ ਆਧਾਰ ਤੇ ਬੋਲਦੇ ਸੀ, ਬਿਲਡਰ ਤਾਂ ਨਹੀਂ ਹੈਗੇ। ਜਿਹੜਾ ਤੁਹਾਡਾ ਪੁੱਡਾ ਸਰਕਾਰ ਦਾ ਕੰਮ ਕਰ ਰਿਹਾ, ਜਿਹੜਾ ਆਮ ਆਦਮੀ ਪਾਰਟੀ ਦਾ ਪ੍ਰਧਾਨ ਇਹ ਗੱਲ ਕਹਿੰਦਾ ਵੀ ਜਿਹੜੀਆਂ ਪ੍ਰਾਈਵੇਟ ਕਲੋਨਾਈਜ਼ਰ ਨੇ ਇਹ ਬੇਨਿਯਮੀਆਂ ਕਰ ਰਹੇ ਨੇ, ਤੁਹਾਡੀ ਪੁੱਡਾ ਵਾਲਾ ਵਿਕਸਿਤ ਕੀਤਾ ਹਲਕਾ ਹੀ ਨਹੀਂ, ਉਹ ਜ਼ਮੀਨ ਨਹੀਂ ਵਿਕ ਰਹੀ, ਤਾਂ ਸਾਨੂੰ ਪਤਾ ਵੀ ਤੁਸੀਂ ਗੁੰਮਰਾਹ ਕਰ ਰਹੇ ਹੋ, ਕੋਈ ਡਿਮਾਂਡ ਨਹੀਂ ਹੈਗੀ। ਆ ਦਵਾਬਾ ਤਾਂ ਸਾਰਾ ਕੋਠੀਆਂ ਛੱਡ ਕੇ ਵਿਹਲਾ ਬੈਠਾ ਬਾਹਰ, ਕੋਠੀਆਂ ਤੇ ਇੱਥੇ ਵਿਹਲੀਆਂ, ਕੋਈ ਇਹੋ ਜਿਹੀ ਡਿਮਾਂਡ ਨਹੀਂ ਹੈਗੀ ਵੀ ਲੋਕਾਂ ਕੋਲ ਘਰ ਨਹੀਂ ਹੈਗੇ। ਤਾਂ ਜਿਹੜੀ ਤੁਸੀਂ ਪਾਲਿਸੀ ਲਿਆਏ ਹੋ ਇਹ ਕਿਤੇ ਵੀ ਟਿਕਣ ਵਾਲੀ ਨਹੀਂ। ਹਾਂ, ਜੇ ਤੁਹਾਨੂੰ ਇਸ ਗੱਲ ਦਾ ਮਾਣ ਆ, ਤੁਹਾਡੇ ਸਾਹਮਣੇ ਪ੍ਰੈਸ ਦੇ ਗੱਲ ਕਰਦੇ ਵੀ ਤੁਸੀਂ ਸਿਆਣੇ ਜੇ, ਤੁਸੀਂ ਪ੍ਰੈਸ ਦੇ ਸਾਹਮਣੇ ਸਾਨੂੰ ਸੱਦ ਲਓ, ਤੁਸੀਂ ਆਪਣੀ ਦਲੀਲ ਰੱਖ ਲਿਓ, ਅਸੀਂ ਅਸੀਂ ਆਪਣੀ ਦਲੀਲ ਰੱਖ ਲਾਂਗੇ। ਜੇ ਟੇਬਲ ਤੇ ਹਰਾ ਜਾਓਗੇ ਮੰਨ ਜਾਂਗੇ। ਅਸੀਂ ਤਾਂ ਸਪਸ਼ਟ ਕਹਿੰਦੇ ਵੀ ਆ ਜਾਓ, ਉਹਦੇ ਤਾਂ ਡਰਦੇ ਵੜਦੇ ਨਹੀਂ ਹੈਗੇ ਸਾਡੀਆਂ ਮੀਟਿੰਗਾਂ 'ਚ। ਫਿਰ ਤੁਸੀਂ ਆਪਣਾ ਪੱਖ ਰੱਖ ਲਿਓ, ਅਸੀਂ ਆਪਣਾ ਪੱਖ ਰੱਖ ਲਾਂਗੇ। ਔਰ ਰਹਿੰਦੀ ਗੱਲ ਲੋਕਾਂ ਦੀ, ਤਾਂ ਮੈਂ ਕਹਿਣਾ ਚਾਹੁੰਦਾ ਭਗਵੰਤ ਮਾਨ ਜੀ, ਅਮਨ ਅਰੋੜਾ ਜੀ, ਪੰਜਾਬ ਦੇ ਲੋਕਾਂ ਨੇ ਆਉਣ ਵਾਲੇ ਸਮੇਂ ਤੁਹਾਨੂੰ ਇਸ ਢੰਗ ਨਾਲ ਸਮਝਾਉਣਾ ਨਾ, ਤੁਸੀਂ ਦੇਖਿਓ ਦੋਹਰੇ ਇਹੋ ਜਿਹੀ ਗਲਤੀ ਤੁਸੀਂ ਕਦੀ ਵੀ ਨਹੀਂ ਕਰਨੀ ਹੈਗੀ।
ਪੰਧੇਰ ਸਾਹਿਬ, ਇੱਕ ਨਾ ਸਵਾਲ ਹੈ ਕਿ ਤੁਸੀਂ ਗੱਲ ਕਰਦੇ ਹੋ ਕਿ ਸਰਕਾਰ ਗੁੰਮਰਾਹ ਕਰਦੀ, ਸਰਕਾਰ ਇਹ ਕਹਿੰਦੀ ਕਿ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ।
ਉਹ ਤਾਂ ਕਹਿੰਦੇ ਵੀ
ਸਰਕਾਰ ਫਿਰ ਫੋਟੋਆਂ ਵਿੱਚ ਜਾਰੀ ਕਰਦੀ ਕਿ ਕੰਸੈਂਟ ਆ ਰਹੇ ਆ। ਉਹ ਫਿਰ ਕਿਸਾਨ ਵਰਗ ਕਿਹੜਾ ਹੈ? ਕਿ ਤੁਸੀਂ ਕਹਿੰਦੇ ਕਿ ਸਮੁੱਚਾ ਕਿਸਾਨ ਵਰਗ ਸਾਡੇ ਨਾਲ ਆ, ਵਿਰੋਧ ਕਰਦਾ, ਉਹ ਕੰਸੈਂਟ ਜਿਹੜੇ ਸਾਹਮਣੇ ਆਉਂਦੇ ਪਏ ਨੇ ਉਹਦਾ ਕੀ ਹੈ?
ਆ ਜਾ, ਆ ਜਾ।
ਮੈਂ ਸਵਾਲ ਦਾ ਜਵਾਬ ਤੁਸੀਂ ਇਹ ਥੋੜਾ ਜਿਹਾ ਦੱਸੋ
ਹੁਸ਼ਿਆਰਪੁਰ ਦਾ ਕਿਹਾ, ਲੁਧਿਆਣੇ ਦਾ ਕਿਹਾ ਉਹਨਾਂ ਨੇ ਕਿ ਹੁਸ਼ਿਆਰਪੁਰ ਦੇ ਕਿਸਾਨ ਨਾਲ ਨੇ,
ਇਹਨੂੰ ਥੋੜਾ
ਠੀਕ।
ਲੁਧਿਆਣੇ ਦੇ ਥੋੜਾ ਜਿਹਾ
ਜਿਹਾ ਰਾਏ ਸਾਹਿਬ ਕਲੀਅਰ ਕਰੋ ਕਿ ਇਹ ਚੀਜ਼ ਕੀ ਹੈ।
ਮੈਂ ਦੱਸਣਾ ਚਾਹੁੰਦਾ ਜੀ, ਮੈਂ ਦੱਸਣਾ ਚਾਹੁੰਦਾ ਕਿ ਹੁਸ਼ਿਆਰਪੁਰ ਦਾ ਇੱਕ ਵੀ ਕਿਸਾਨ ਤਿਆਰ ਨਹੀਂ ਇੱਕ ਇੰਚ ਵੀ ਦੇਣ। ਦੋ ਪਿੰਡ ਨੇ, ਇੱਕ ਮੇਰਾ ਪਿੰਡ ਹੈ ਪੁਰਹੀਰਾ, ਇੱਕ ਉਹਦੇ ਨਾਲ ਦਾ ਸ਼ੇਰਗੜ੍ਹ ਹੈ। ਮੈਂ ਤੁਹਾਨੂੰ ਹਾਸੋਹੀਣੀ ਗੱਲ ਦੱਸਣੀ ਚਾਹੁੰਦਾ ਭਈ ਸਾਡੇ ਨਾਲ ਮੀਟਿੰਗ ਕਰਦੇ ਆ, ਇੱਥੋਂ ਤੁਹਾਡੇ ਜਲੰਧਰ ਤੋਂ ਲੋਕ ਸਭਾ ਇੰਚਾਰਜ ਲਾਏ ਨੇ ਲੱਕੀ ਰੰਧਾਵਾ ਜੀ, ਉਹਨਾਂ ਦੀ ਡਿਊਟੀ ਚੰਡੀਗੜ੍ਹ ਤੋਂ ਲੱਗਦੀ ਹੈ। ਬ੍ਰਹਮ ਸ਼ੰਕਰ ਜਿੰਪਾ ਜੀ ਸਾਬਕਾ ਮਿਨਿਸਟਰ ਨੇ ਹੁਸ਼ਿਆਰਪੁਰ ਤੋਂ, ਉਹਨਾਂ ਦੀ ਡਿਊਟੀ ਲੱਗਦੀ ਹੈ। ਉੱਥੇ ਦੇ ਮੇਅਰ ਸਾਹਿਬ ਬਹਿੰਦੇ ਆ। ਅਸੀਂ ਜਦੋਂ ਕਹਿੰਦੇ ਆ ਵੀ ਇੱਕ ਇੰਚ ਵੀ ਜ਼ਮੀਨ ਨਹੀਂ ਦੇਣੀ, ਕੋਈ ਕਿਸਾਨ ਤਿਆਰ ਨਹੀਂ। ਸਾਨੂੰ ਇਹ ਭਰੋਸਾ ਦਿੱਤਾ ਜਾਂਦਾ ਕਿ ਤੁਹਾਡੀ ਜ਼ਮੀਨ ਬਿਲਕੁਲ ਨਹੀਂ ਆਊਗੀ ਹੁਸ਼ਿਆਰਪੁਰ ਵਾਲੇ ਜੇ ਤੁਸੀਂ ਨਹੀਂ ਤਿਆਰ। ਪਰ ਵੀਹ ਮਿੰਟ ਬਾਅਦ ਜਿਹੜੇ ਬ੍ਰਹਮ ਸ਼ੰਕਰ ਜਿੰਪਾ ਜੀ ਆ, ਉਹ ਪੋਸਟ ਪਾਉਂਦੇ ਆ ਵੀ ਜਿਹੜੀ ਮੁੱਖ ਮੰਤਰੀ ਜੀ ਦੀ ਲੈਂਡ ਪੂਲਿੰਗ ਪਾਲਿਸੀ ਆ, ਉਹਨਾਂ ਕਿਸਾਨ ਸਹਿਮਤ। ਫਿਰ ਇਸ ਤੋਂ ਵੱਡਾ ਝੂਠ ਕੀ ਹੋ ਸਕਦਾ ਹੈ? ਔਰ ਉਹ ਕੀ ਕਰਦੇ ਆ, ਇਹਨਾਂ ਨੇ ਕਿਹਾ ਪਟਿਆਲੇ ਕੋਈ ਜੈਨ ਦੱਸਦੇ ਆ ਵੀ ਉਹ ਸੌ ਕਿੱਲਾ ਉਹਦਾ ਜੀ। ਉਸ ਪਿੰਡ ਗਏ, ਮੇਰੇ ਨਾਲ ਗੱਲ ਹੋਈ ਆ ਮਲਕ ਪਿੰਡ ਦੇ ਦੀਦਾਰ ਸਿੰਘ, ਜਿਨ੍ਹਾਂ ਦੀ ਜ਼ਮੀਨ ਇੱਥੇ ਆ ਰਹੀ ਆ ਲੁਧਿਆਣੇ। ਉਹ ਕਹਿੰਦੇ ਅਸੀਂ ਉਹ ਨਗਰ ਜਾ ਕੇ ਆਏ ਆ, ਨਾ ਤੇ ਉੱਥੇ ਕੋਈ ਜੈਨ ਹੈ ਉਸ ਪਿੰਡ 'ਚ, ਨਾ ਉਹ ਸੌ ਏਕੜ ਹੈ। ਸੋ ਸਰਕਾਰ ਫੇਕ ਨਾਮ ਦੱਸ ਕੇ, ਫੇਕ ਗੱਲਾਂ ਕਰਕੇ, ਮੈਂ ਹੁਣ ਕੱਲ ਪਤਾ ਕੀਤਾ ਲੁਧਿਆਣੇ, ਲੁਧਿਆਣੇ ਟੋਟਲ ਅੱਸੀ ਏਕੜ ਹੈ, ਉਹਨੂੰ ਦੋ ਸੌ ਅੱਸੀ ਏਕੜ ਦੱਸ ਰਹੇ ਆ। ਜਿਹੜੇ ਅੱਸੀ ਏਕੜ ਵਾਲੇ ਉਹ ਕੌਣ ਨੇ? ਉਹਨਾਂ ਦੀ ਲਿਸਟ ਆ ਗਈ ਹੈ ਸਾਰੀ। ਉਹਦੇ ਵਿੱਚ ਕੋਈ ਵੀ ਫਾਰਮਰ ਨਹੀਂ, ਕੋਈ ਵੀ ਫਾਰਮਰ ਨਹੀਂ, ਸਾਰੇ ਹੀ ਚੰਦ ਨੇ, ਔਰ ਕਿ ਕੋਈ ਰਾਮਚੰਦ ਹੈ, ਕੋਈ ਫਲਾਨਾ ਭਗਤ ਹੈ, ਅਸਲ 'ਚ ਕੌਣ ਨੇ ਉਹ?
ਆਮ ਆਦਮੀ ਪਾਰਟੀ ਦੇ ਮੈਂਬਰ ਨੇ।
ਜਦੋਂ ਪਤਾ ਕੀਤਾ ਕੌਣ ਨੇ, ਉਹ ਹੈਗੇ ਨੇ ਸ਼ਹਿਰ ਦੇ ਵਿੱਚ ਰਹਿਣ ਵਾਲੇ ਵੱਡੇ ਵੱਡੇ ਪ੍ਰਾਈਵੇਟ ਡਿਵੈਲਪਰ।
ਉਹਨੂੰ ਜਨਤਕ ਕਿਉਂ ਨਹੀਂ ਕਰਦੇ ਤੁਸੀਂ? ਅੱਜ ਜੋ ਇਸ ਚੀਜ਼ਾਂ ਨੂੰ ਦੱਸਦੇ ਪਏ ਹੋ, ਸਬੂਤਾਂ ਸਮੇਤ ਤੁਸੀਂ ਦੇਖਦੇ ਪਏ ਜੇ ਨਾ, ਇਹਨੂੰ ਜਨਤਕ ਕਿਉਂ ਨਹੀਂ ਕਰਦੇ ਫਿਰ?
ਅਸੀਂ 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 ਤਾਂ ਜਨਤਕ ਕਰ ਰਹੇ ਹੁਣ ਸਬੂਤ ਤਾਂ ਸਰਕਾਰ ਨੇ ਦੇਣਾ ਨਾ ਵੀ ਕਿਹੜਾ, ਅਸੀਂ ਤੁਹਾਨੂੰ ਸਬੂਤ ਦੇਵਾਂਗੇ। ਇਹ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਕਿ ਵੀਹ ਤਰੀਕ ਨੂੰ ਅਸੀਂ ਇੱਕ ਕੈਬਨ ਬਣਾ ਕੇ ਵੱਖਰਾ ਦੁਆਬੇ ਦੇ ਸਾਰੇ ਜ਼ਿਲ੍ਹਿਆਂ ਦੇ ਜਿੰਨੀਆਂ ਦੇ ਪਿੰਡਾਂ ਦੀ ਜ਼ਮੀਨ ਆਈ ਆ, ਟੋਟਲ ਆਲ ਫਾਰਮਰ ਇੱਥੇ ਹਾਜ਼ਰ ਹੋਣਗੇ ਔਰ ਹੱਥ ਖੜੇ ਕਰਕੇ ਕਹਿਣਗੇ, ਦੱਸਣਗੇ ਤੁਹਾਨੂੰ ਵੀ ਸਾਡੀਆਂ ਜ਼ਮੀਨਾਂ ਆਈਆਂ ਤੇ ਅਸੀਂ ਇੱਕ ਇੰਚ ਵੀ ਨਹੀਂ ਦੇਣੀ। ਅਸੀਂ ਸਰਕਾਰ ਨੂੰ ਚੈਲੰਜ ਕਰਦੇ ਹਾਂ ਵੀ ਉਹ ਜਨਤਕ ਕਰਨ, ਅਸੀਂ ਜਨਤਕ ਕਰ ਰਹੇ ਹਾਂ। ਸੌ ਪਰਸੈਂਟ ਦੁਆਬੇ ਦੇ ਸਾਰੇ ਜ਼ਿਲ੍ਹਿਆਂ ਦੇ ਕਿਸਾਨ ਇੱਥੇ ਜਨਤਕ ਕਰਾਂਗੇ ਜਿਹੜੇ ਕਹਿਣਗੇ ਕਿ ਅਸੀਂ ਜ਼ਮੀਨ ਬਿਲਕੁਲ ਨਹੀਂ ਦੇਣੀ। ਇਸ ਗੱਲ ਦਾ ਖੁੱਲ੍ਹਾ ਚੈਲੰਜ ਹੈ ਸਰਕਾਰ ਨੂੰ।
ਪੰਧੇਰ ਸਾਹਿਬ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਐਸਕੇਐਮ ਨੂੰ ਤੁਸੀਂ ਸੱਦਾ ਦਿੱਤਾ, ਉਹਨਾਂ ਵੱਲੋਂ ਕੋਈ ਆਇਆ ਜੀ ਰਿਸਪਾਂਸ?
ਹਾਂ, ਦੇਖੋ, ਇਹ ਕੱਲ ਉਹਨਾਂ ਦੀ ਮੀਟਿੰਗ ਹੋਈ ਆ, ਉਹਨਾਂ ਵੱਲੋਂ ਹਜੇ ਕੋਈ ਰਿਸਪੌਂਸ ਨਹੀਂ ਹੈਗਾ। ਠੀਕ ਆ, ਸਾਡਾ ਕੰਮ ਹੈ, ਅਸੀਂ ਸੱਦਾ ਦੇ ਦਿੱਤਾ। ਹੁਣ ਅਗਲੀ ਮੀਟਿੰਗ 'ਚ ਆਪਣਾ ਵਿਚਾਰ ਕਰਕੇ ਦੱਸਣਗੇ, ਜਦੋਂ ਉਹਨਾਂ ਦਾ ਕੋਈ ਸੱਦਾ ਆਊਗਾ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ।
ਤੁਹਾਡੇ ਵੱਲੋਂ ਦਿੱਤੇ ਗਏ ਪ੍ਰੋਗਰਾਮਾਂ ਲਈ ਤੁਸੀਂ ਵੈਸੇ ਕਹਿੰਦੇ ਹੋ ਉਹਨਾਂ ਨੂੰ ਕਿ ਉਹ ਆਉਣਾ ਚਾਹੁੰਦੇ ਨੇ ਜਾਂ ਸ਼ਾਮਲ ਹੋਣਾ ਚਾਹੁੰਦੇ ਨੇ ਪ੍ਰੋਗਰਾਮ?
ਬਿਲਕੁਲ
ਬਿਲਕੁਲ, ਆਪਾਂ ਨੂੰ ਆਪਾਂ ਤਾਂ ਉਹਨਾਂ ਦੇ ਦਿੱਤੇ ਪ੍ਰੋਗਰਾਮਾਂ ਦੀ, ਜਿਹੜਾ ਉਹਨਾਂ ਦਾ ਟਰੈਕਟਰ ਮਾਰਚ ਹੋਇਆ ਵਾ, ਠੀਕ ਹੈ ਜੀ, ਉਹ ਟਰੈਕਟਰ ਮਾਰਚ ਵਿੱਚ ਸ਼ਮੂਲੀਅਤ ਵੀ ਕੀਤੀ ਆ। ਔਰ ਜੇ ਸਾਡੇ ਕੋਈ ਵੀ ਭਰਾ ਸਾਡੇ ਪ੍ਰੋਗਰਾਮ ਵਿੱਚ ਸ਼ਮੂਲੀਅਤ ਕਰਨਾ ਚਾਹੁੰਦੇ, ਸਾਨੂੰ ਉਹਦੇ ਤੇ ਕੋਈ ਇਤਰਾਜ਼ ਨਹੀਂ ਹੈਗਾ।
ਦੇਖ ਸਾਹਿਬ, ਤੁਸੀਂ ਤਾਂ ਮੰਨ ਲਓ ਅਹ ਕਹਿੰਦੇ ਆ ਪੰਜਾਬ ਦੇ ਲੋਕਾਂ ਨੂੰ ਵੀ ਤੁਸੀਂ ਇਕੱਠੇ ਹੋ ਜਾਓ, ਤੇ ਪੰਜਾਬ ਦੇ ਜਿਹੜੇ ਕਿਸਾਨੀ ਲੀਡਰ ਆ ਉਹਨਾਂ ਨੂੰ ਵੀ ਇੱਕ ਮੰਚ ਤੇ ਇਕੱਠੇ ਹੋਣਾ ਚਾਹੀਦਾ।
ਹਾਂ, ਇਸੇ ਕਰਕੇ ਆਪਾਂ ਚਿੱਠੀ ਲਿਖੀ। ਆਪਾਂ ਚੱਲਦੇ ਮੋਰਚੇ ਵਿੱਚ ਵੀ ਤਿੰਨ ਚਿੱਠੀਆਂ ਲਿਖੀਆਂ ਸੀਗੀਆਂ, ਕੋਸ਼ਿਸ਼ਾਂ ਸਾਡੀਆਂ ਪੂਰੀਆਂ ਸੀਗੀਆਂ, ਚਲੋ ਕਿਸੇ ਕਾਰਨ ਅਸੀਂ ਸਫਲ ਨਹੀਂ ਹੋ ਸਕੇ। ਅਸੀਂ ਆਪਣੀਆਂ ਕੋਸ਼ਿਸ਼ਾਂ ਨੂੰ ਫਿਰ ਨਵੇਂ ਸਿਰ ਤੋਂ ਆਰੰਭ ਕੀਤਾ ਔਰ ਜਿੱਥੋਂ ਤੱਕ ਮੈਨੂੰ ਆ ਵੀ ਅਸੀਂ ਜ਼ਰੂਰ ਸਫਲ ਹੋਵਾਂਗੇ।
ਪੰਧੇਰ ਸਾਹਿਬ, ਇੱਕ ਵਾਰੀ ਦੱਸੋ ਕਿ ਸਰਕਾਰ ਨਾਲ ਸਰਕਾਰ ਨਾਲ ਕੋਈ ਗੱਲਬਾਤ ਹੋਈ ਹੈ ਸਰਕਾਰ ਨਾਲ ਇਸ ਲੈਵਲ ਤੇ ਜਾਂ ਸਰਕਾਰ ਵੱਲੋਂ ਕੋਈ ਮੀਟਿੰਗ ਦਾ
ਅੱਛਾ, ਜਿਹੜੇ ਲਗਾਤਾਰ ਅਸਤੀਫੇ ਆ ਰਹੇ ਨੇ, ਲਗਾਤਾਰ ਅਸਤੀਫੇ ਜਿਹੜੇ ਆ ਰਹੇ ਨੇ।
ਮੈਂ
ਅੱਛਾ, ਨਾਲ ਇੱਕ ਸਵਾਲ ਹੋਰ ਵੀ ਲੈ ਲਓ ਕਿ ਸਰਕਾਰ ਦੀ ਇਹ ਵੀ ਦੇਖਦੀ ਕਿ ਰਕਬਾ ਇਹਨੂੰ ਘਟਾ ਦਿੱਤਾ ਜਾਵੇ, ਪਾਲਿਸੀ ਵਾਪਸ ਨਾ ਦਿੱਤੀ ਜਾਵੇ, ਕੁਛ ਏਦਾਂ ਦੀਆਂ ਵੀ ਤੁਹਾਡੇ ਕੋਲ ਪੰਚਾਇਤ?
ਦੇਖੋ, ਇੱਕ ਬੇਨਤੀ ਆ, ਸਰਕਾਰ ਨੇ ਨਾ ਤੇ ਸਾਨੂੰ ਪਹਿਲਾਂ ਹੀ ਪੁੱਛਿਆ ਸਾਡੇ ਖਸਰਾ ਨੰਬਰ ਨੋਟੀਫਾਈ ਕਰਨ ਲੱਗਿਆ, ਨਾ ਸਾਨੂੰ ਹਾਲੇ ਕੀ ਪਤਾ ਸਰਕਾਰ ਦੇ ਮਨ 'ਚ ਕਿਹੜੀ ਕਾਲੋਂ ਲੁਕੀ ਹੋਈ ਹੈ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ। ਪਰ ਇੱਕ ਜ਼ਰੂਰ ਮੈਂ ਕਹਿਣਾ ਚਾਹੁੰਦਾ ਕਿ ਸਰਕਾਰ ਨੂੰ ਅਸੀਂ ਸਾਰੇ ਐਮਪੀ ਐਮਐਲਏ ਨੂੰ ਮੰਗ ਪੱਤਰ ਦੇ ਚੁੱਕੇ ਹਾਂ ਕਿ ਸਾਡੀ ਸੀਐਮ ਨਾਲ ਮੀਟਿੰਗ ਕਰਵਾਓ, ਉਹਨੇ ਕੋਈ ਮੀਟਿੰਗ ਨਹੀਂ ਕਰਵਾਈ। ਹੁਣ ਅਸੀਂ ਅੱਠ ਤਰੀਕ ਨੂੰ ਇੱਥੇ ਲੁਧਿਆਣੇ ਉਹਨਾਂ ਦਾ ਵੇਟ ਕਰਨਾ ਹੈ ਔਰ ਅੱਠ ਤਰੀਕ ਨੂੰ ਅਸੀਂ ਉਹਨਾਂ ਨੂੰ ਮੰਤਰੀਆਂ ਨੂੰ ਸੱਦਿਆ, ਮੁੱਖ ਮੰਤਰੀ ਨੂੰ ਸੱਦਿਆ ਵੀ ਆਓ ਸਾਨੂੰ ਆ ਕੇ ਲੈਂਡ ਪੂਲਿੰਗ ਪਾਲਿਸੀ ਸਮਝਾਓ। ਸੋ ਜੇ ਆਉਣਾ ਚਾਹੇ ਸਰਕਾਰ ਜ਼ਰੂਰ ਆਵੇ, ਸਾਨੂੰ ਸਮਝਾਵੇ। ਪਰ ਸਰਕਾਰ ਜਿਨ੍ਹਾਂ ਦੀ, ਮੈਂ ਤਾਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਦੋਂ ਹਰਦੀਪ ਮੁੰਡੀਆਂ ਜੀ ਨੇ ਕਿਹਾ ਕਿ ਭਾਈ ਇੱਕ ਸੌ ਚੌਂਹਠ ਪਿੰਡਾਂ ਦੇ ਲੋਕ ਆਏ, ਜਦੋਂ ਉਹਦੇ ਵਿੱਚ ਅਸੀਂ ਗਏ ਤੇ ਸਾਡੇ ਨਾਂ ਕੱਢ ਦਿੱਤੇ ਗਏ। ਹਾਲਾਂਕਿ ਅਸੀਂ ਰਿਕਮੈਂਡ ਹੋ ਕੇ ਗਏ ਪਿੰਡ ਵੱਲੋਂ, ਮੇਰੇ ਨਗਰ ਚੋਂ ਦੋ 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 ਪਿੰਡਾਂ, ਉਹਨੇ ਕਿਹਾ ਵੀ ਦੋ ਦੋ ਬੰਦੇ ਇੱਕ ਇੱਕ ਪਿੰਡ ਦੇ ਹਨ, ਸਾਡੇ ਦੋ ਪਿੰਡਾਂ ਦੇ ਚਾਰ ਬੰਦੇ ਇੱਕੋ ਗੱਡੀ 'ਚ ਗਏ, ਸਾਡੇ ਨਾਂ ਕੱਢ ਦਿੱਤੇ ਗਏ। ਸੈਕੰਡ, ਜਿਹੜੇ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਤੋਂ ਪੰਧੇਰ ਸਾਹਿਬ ਨੂੰ ਉਹਨਾਂ ਦੇ ਨਗਰ ਦਾ ਪਤਾ ਹੈ, ਸਰਪੰਚ ਸਾਹਿਬ ਗਏ ਅਦਲੀਵਾਲ ਪਿੰਡ ਤੋਂ ਸਰਪੰਚ ਸਾਹਿਬ ਗਏ ਤੇ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਪਾਲਿਸੀ ਦੇ ਫੇਵਰ ਚੋਂ ਜਾਂ ਇਹਦੇ ਅਗੇਂਸਟ ਹੋ?
ਅਦਲੀਵਾਲ ਪਿੰਡ।
ਉਹਨਾਂ ਨੇ ਕਿਹਾ ਅਸੀਂ ਤਾਂ ਮਤਾ ਪਾ ਕੇ ਲੈ ਕੇ ਆਏ ਹਾਂ ਇਹਦੇ ਅਗੇਂਸਟ, ਤੇ ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਗਿਆ, ਉਹ ਲਾਈਵ ਵੀ ਹੋਏ ਉੱਥੋਂ। ਸੋ ਇਹ ਸਰਕਾਰ ਲੋਕਾਂ ਦੇ ਵਿੱਚ ਭਰਮ ਫੈਲਾ ਰਹੀ ਝੂਠ। ਜਿਹੜੇ ਅਸਲੀ ਮਾਲਕ ਨੇ ਜ਼ਮੀਨਾਂ ਦੇ, ਉਹ ਕਿਸੇ ਨਾਲ ਗੱਲ ਨਹੀਂ ਕਰਨਾ ਚਾਹੁੰਦੇ, ਝੂਠੇ ਫੇਕ ਲਿਆ ਕੇ ਖੜੇ ਕਰ ਰਹੇ ਨੇ ਜਾਂ ਉਹ ਖੜੇ ਕਰ ਰਹੇ ਨੇ ਪ੍ਰਾਈਵੇਟ ਡਿਵੈਲਪਰ ਜਿਨ੍ਹਾਂ ਨੇ ਆਮ ਜ਼ਮੀਨ ਪਿੰਡਾਂ 'ਚ ਕਿਤੇ ਥੋੜੀ ਬਹੁਤ ਖਰੀਦੀ ਹੋਈ ਆ, ਉਹਨਾਂ ਨੂੰ ਉਹਨਾਂ ਨੂੰ ਲਿਆ ਕੇ ਖੜੇ ਕਰ ਰਹੇ ਨੇ। ਉਹਨਾਂ ਤੇ ਅੰਡਰ ਪ੍ਰੈਸ਼ਰ ਕਰਕੇ ਫਿਰ ਤੁਹਾਡੀਆਂ ਬਾਕੀ ਦੀਆਂ ਕਲੋਨੀਆਂ ਜਿਹੜੀਆਂ ਉਹ ਸੀਜ਼ ਕਰਾਂਗੇ ਤੇ ਭਾਈ ਤੁਸੀਂ ਯੈਸ ਕਰੋ, ਤੁਸੀਂ ਕਹੋ ਵੀ ਅਸੀਂ ਜਿਹੜੇ ਹੈਗੇ ਆ ਜ਼ਮੀਨ ਦੇਣ ਨੂੰ ਤਿਆਰ ਹੈਗੇ ਆ। ਸੋ ਇਹ ਕੋਈ ਪ੍ਰੂਫ ਹੈਗੇ ਨੇ, ਇਹ ਦੱਸਣਾ ਚਾਹੁੰਦੇ ਨੇ। ਮੰਗ।
ਇੱਕ ਸਾਥੀ ਵੀ, ਜੇ ਤੁਸੀਂ ਫੇਸਬੁੱਕ ਹੁਣ ਵੀ ਖੋਲੋ, district public relation office Ludhiana, ਇਹਨੂੰ ਡੀਸੀ ਆਫਿਸ ਤੋਂ ਚਲਾਇਆ ਜਾਂਦਾ ਹੈ। ਇਹਨਾਂ ਨੇ ਪੰਜ ਦਿਨ ਪਹਿਲਾਂ ਇੱਕ ਪੋਸਟ ਲਿਖੀ ਵੀ ਜ਼ਮੀਨ ਮਾਲਕਾਂ ਨੇ ਦੋ ਸੌ ਅੱਸੀ ਏਕੜ ਤੋਂ ਵੱਧ ਜ਼ਮੀਨ ਗਲਾਡਾ ਨੂੰ ਸਹਿਮਤੀ ਦਿੱਤੀ। ਇਹਦੇ ਵਿੱਚ ਪਹਿਲਾ ਨਾਂ ਆ ਪ੍ਰਵੀਨ ਜੈਨ ਅਤੇ ਜਗਦੀਸ਼ ਲਾਲ ਜੈਨ। ਤੁਸੀਂ ਸਰਕਾਰ ਨੂੰ ਪੁੱਛੋ ਵੀ ਇਹ ਕਿਹੜੇ ਕਿਸਾਨ ਨੇ ਜਿਹੜੇ ਖੇਤੀ ਕਰਦੇ ਸੀ, ਇਹਨਾਂ ਦਾ ਬੈਕਗ੍ਰਾਉਂਡ ਚੈੱਕ ਕਰੋ। ਦੂਜਾ ਨਾਂ ਹੈਗਾ ਐਚ ਐਸ ਬਾਵਾ। ਐਚ ਐਸ ਬਾਵਾ ਕੌਣ ਨੇ? ਤੁਸੀਂ ਸਵਾਲ ਤੇ ਪੁੱਛਿਆ, ਐਚ ਐਸ ਬਾਵਾ ਕੌਣ ਨੇ? ਉਹਨਾਂ ਦੀ ਵਾਈਫ ਕੀ ਹੈ? ਉਹਨਾਂ ਦੀ ਵਾਈਫ ਆਮ ਆਦਮੀ ਪਾਰਟੀ ਦੀ ਇੱਕ ਲੀਡਰ ਹੈ, ਇੱਕ ਚੇਅਰਮੈਨ ਹੈ ਕਿਸੇ ਚੀਜ਼ ਦੀ। ਤੇ ਇਹ ਦੋਨੋਂ ਬੰਦੇ ਆਮ ਆਦਮੀ ਪਾਰਟੀ ਨਾਲ ਰਿਲੇਟਡ ਹੈ। ਤੀਜਾ ਨਾਮ ਹੈਗਾ ਮਿਸਟਰ ਅਗਰਵਾਲ ਦਾ। ਤੁਸੀਂ ਸੰਜੀਵ ਅਰੋੜਾ ਦੀ ਲੁਧਿਆਣੇ ਦੀ ਕੈਂਪੇਨ ਚੈੱਕ ਕਰ ਲਓ, ਉਹਦੇ ਵਿੱਚ ਤੁਹਾਨੂੰ ਦਿਖ ਜੂਗਾ ਸੰਜੀਵ ਅਗਰਵਾਲ ਕੌਣ ਹੈ, ਸੌਰੀ ਮਿਸਟਰ ਅਗਰਵਾਲ। ਤੀਜੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਹੈ, ਜਦੋਂ ਤੁਸੀਂ ਲੁਧਿਆਣੇ ਤੋਂ ਚੰਡੀਗੜ੍ਹ ਨੂੰ ਜਾਓ, ਹੁਣ ਸਰਕਾਰ ਕਹਿ ਰਹੀ ਹੈ ਵੀ ਅਸੀਂ ਅਰਬਨਾਈਜੇਸ਼ਨ ਕਰਨੀ ਹੈ ਤੇ ਇੰਡਸਟਰੀ ਲਾਉਣੀ ਹੈ। ਮੇਰਾ ਪਿੰਡ ਹੈਗਾ ਰਾਮਪੁਰ। ਮੇਰੇ ਪਿੰਡ ਦੇ ਹਰੇਕ ਘਰ ਨੇ ਮਤੇ ਉੱਤੇ ਸਾਈਨ ਕੀਤਾ, ਕੋਈ ਘਰ ਇਹੋ ਜਿਹਾ ਨਹੀਂਗਾ ਜਿਹਨੇ ਸਾਈਨ ਨਾ ਕੀਤਾ ਹੋਵੇ। ਇਹ ਪੈਂਦਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ। ਜੇ ਤੁਸੀਂ ਲੁਧਿਆਣੇ ਤੋਂ ਜਾਓ ਚੰਡੀਗੜ੍ਹ ਨੂੰ, ਜਦੋਂ ਤੁਸੀਂ ਫੋਰਟਿਸ ਦੇ ਕੋਲ ਜਾਂਦੇ ਆ, ਉਦੋਂ ਤੁਸੀਂ ਦੇਖੋਗੇ ਕਿ ਫੋਕਲ ਪੁਆਇੰਟ ਕਾਗਜ਼ਾਂ ਦੇ ਵਿੱਚ ਉਹ ਲੈਂਡ ਸਸਤੇ ਪ੍ਰਾਈਸ ਦੇ ਵਿੱਚ ਇੰਡਸਟਰੀ ਨੂੰ ਦਿੱਤੀ ਹੋਈ ਹੈ, ਬਹੁਤ ਘੱਟ ਕੀਮਤ ਤੇ, ਥਰੋ ਅਵੇ ਪ੍ਰਾਈਸਿਸ ਦੇ ਵਿੱਚ। ਅੱਜ ਉੱਥੇ ਕੀ ਬਣ ਰਿਹਾ? ਉੱਥੇ ਹਾਈ ਰਾਈਜ਼ ਬਿਲਡਿੰਗ ਬਣ ਰਹੀਆਂ ਨੇ, ਵਰਧਮਾਨ ਗਰੁੱਪ ਬਣਾ ਰਿਹਾ, ਫਲਾਨਾ ਗਰੁੱਪ ਬਣਾ ਰਿਹਾ। ਪਹਿਲੀ ਗੱਲ, ਤੁਸੀਂ ਜਿਹੜੀਆਂ ਪੁਰਾਣੀਆਂ ਜ਼ਮੀਨਾਂ ਲਈਆਂ, ਐਕਵਾਇਰ ਕੀਤੀਆਂ, ਕਿਸਾਨਾਂ ਨੂੰ ਤੁਸੀਂ ਜੋ ਮੁਆਵਜ਼ਾ ਦਿੱਤਾ, ਨਹੀਂ ਦਿੱਤਾ, ਉਹ ਇੰਡਸਟਰੀ ਲਈ ਦਿੱਤੀਆਂ ਗਈਆਂ। ਤੁਹਾਡੀ ਜਿਹੜੀ ਐਗਜ਼ਿਸਟਿੰਗ ਇੰਡਸਟਰੀ ਹੈ ਉਹ ਤਾਂ ਚੱਲ ਨਹੀਂ ਰਹੀ, ਉਹ ਭੱਜ ਰਹੀ ਹੈ ਹੋਰ ਸੂਬਿਆਂ ਦੇ ਵਿੱਚ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਤੁਹਾਡੀ ਜਿਹੜੀ ਪਾਲਿਸੀ ਹੈ ਉਹਦੇ 'ਚ ਫਲਾਜ਼ ਬਹੁਤ ਹੈ, ਤੁਹਾਡੀ ਇੰਡਸਟਰੀਅਲ ਪਾਲਿਸੀ ਬੇਕਾਰ ਹੈ ਕਿ ਲੋਕ ਦੂਜੇ ਸੂਬਿਆਂ 'ਚ ਜਾ ਰਹੇ ਆ। ਇਸ ਤੋਂ ਇਲਾਵਾ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਸਰਕਾਰ ਨੇ ਕੋਈ ਡੇਟਾ ਨਹੀਂ ਦਿੱਤਾ ਹੈਗਾ ਵੀ ਅਰਬਨਾਈਜੇਸ਼ਨ ਦੀ ਕੀ ਲੋੜ ਹੈ, ਕੋਈ ਸਟੱਡੀ ਹੋਣੀ ਚਾਹੀਦੀ ਹੈ। ਤੁਸੀਂ ਇੱਕ ਹੋਰ ਸਵਾਲ ਪੁੱਛਿਆ ਵੀ ਸਰਕਾਰ ਕੀ ਕਹਿੰਦੇ ਹੈ ਗੁੰਮਰਾਹ ਕਿੱਦਾਂ ਕਰ ਰਹੀ ਹੈ। ਸਰਕਾਰ ਤੀਜੇ ਦਿਨ ਤਾਂ ਆਪਣਾ ਸਟਾਂਸ ਬਦਲ ਰਹੀ ਹੈ। ਜਿਹੜੀ ਪਹਿਲੀ ਪਾਲਿਸੀ ਸੀ ਉਹ ਪਾਲਿਸੀ ਪੜ੍ਹੀ ਹੈ ਕਿਸੇ ਨੇ? ਉਹ ਪਹਿਲੀ ਪਾਲਿਸੀ ਅੱਜ ਦੀ ਡੇਟ 'ਚ ਪਬਲਿਕ ਡੋਮੇਨ ਤੋਂ ਵੀ ਹਟਾਤੀ ਹੈ, ਤੁਸੀਂ ਡਾਊਨਲੋਡ ਕਰਕੇ ਪੜ੍ਹ ਨਹੀਂ ਸਕਦੇ। ਉਹ ਇਸੇ ਕਰਕੇ ਨਹੀਂ ਪੜ੍ਹ ਸਕਦੇ ਕਿਉਂਕਿ ਉਹ 'ਚ ਫਲਾਜ਼ ਕਿੰਨੇ ਹੈ। ਜੇ ਇੰਨੀ ਫਲਾਲੈਸ ਸੀਗੀ ਤੇ ਫਿਰ ਉਹਨਾਂ ਨੇ ਇੰਨੇ ਚੇਂਜਸ ਕਿਉਂ ਕੀਤੇ? ਇਸ ਕਰਕੇ ਸਰਕਾਰ ਕੋਲ ਕੋਈ ਆਂਕੜੇ ਨਹੀਂ ਹੈਗੇ। ਔਰ ਜਿੱਥੇ ਜਿੱਥੇ ਭਾਰਤਮਾਲਾ ਪ੍ਰੋਜੈਕਟ ਹੈ, ਜੇ ਤੁਸੀਂ ਨਕਸ਼ੇ ਤੇ ਦੇਖੋ, ਉਹਦੇ ਆਲੇ ਦੁਆਲੇ ਹੀ ਸਾਰਾ ਕੁਝ ਐਕਵਾਇਰ ਕੀਤਾ ਜਾ ਰਿਹਾ। ਇਸ ਕਰਕੇ ਸਰਕਾਰ ਗੁੰਮਰਾਹ ਕਰਨਾ ਬੰਦ ਕਰੇ। ਜਿੱਦਣ ਜਿਵੇਂ ਰਾਏ ਸਾਹਿਬ ਨੇ ਤੇ ਪੰਧੇਰ ਸਾਹਿਬ ਨੇ ਕਿਹਾ, ਫੇਸ ਟੂ ਫੇਸ ਆ ਜਾਓ, ਸ਼ੀਸ਼ਾ ਦਿਖਾ ਦਿਆਂਗੇ, ਚੰਗੀ ਤਰ੍ਹਾਂ ਦਿਖਾ ਦਿਆਂਗੇ।
ਅਹੁਦੇਦਾਰਾਂ ਦੇ ਅਸਤੀਫਿਆਂ ਨੂੰ ਕਿਵੇਂ ਦੇਖਦੇ ਹੋ?
ਹਾਂ, ਦੇਖੋ, ਬਹੁਤ ਅਸੀਂ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਅਹੁਦੇਦਾਰਾਂ ਨੇ ਇਸ ਨੀਤੀ ਨੂੰ ਲੈ ਕੇ ਅਸਤੀਫੇ ਦਿੱਤੇ ਆ, ਉਹਨਾਂ ਦੀ ਜ਼ਮੀਰ ਜਾਗੀ ਆ, ਅਸੀਂ ਧੰਨਵਾਦ ਕਰਦੇ ਹਾਂ। ਕਿਉਂਕਿ ਜੇ ਪਾਰਟੀ ਦੇ ਅੰਦਰੋਂ ਵਿਰੋਧ ਹੋਊਗਾ ਵੱਡੇ ਪੱਧਰ ਤੇ, ਦੇਖੋ ਨਾ, ਬਹੁਤ ਸਾਰੇ ਨਾਮ ਵੱਡੇ ਵੱਡੇ ਨੇ ਪੰਜਾਬ ਦੇ, ਇੱਕ ਤਾਂ ਮੇਰੇ ਆਪਣੇ ਹਲਕੇ ਦਾ ਸਾਬਕਾ ਮੰਤਰੀ ਆ, ਉਹ ਉਹਨਾਂ ਦੀ ਵੀ ਚਰਚਾ ਚੱਲ ਰਹੀ ਹੈ। ਇੱਕ ਆਪਣੇ ਵਰਤਮਾਨ ਐਮਪੀ ਸੀਗੇ, ਬਾਅਦ ਚ ਦਬਕਾ ਦੁਬਕਾ ਮਾਰ ਕੇ ਉਹਨਾਂ ਨੂੰ ਚੁੱਪ ਕਰਾ ਲਿਆ ਹੈਗਾ। ਆ ਰੋਪੜ ਦਾ ਐਮਐਲਏ ਵੀ ਸੁਣਿਆ ਜਾ ਰਿਹਾ। ਤੋਂ ਪਾਰਟੀ ਦੇ ਅੰਦਰ ਤਾਂ ਖਲਬਾ ਬਟਾਹਟ ਆ ਜਿਹੜੀ ਉਹਨਾਂ ਨੂੰ ਲੱਗ ਰਿਹਾ ਵੀ ਸਾਨੂੰ ਤਾਂ ਕਿਸੇ ਨੇ ਪਿੰਡ 'ਚ ਵੜਨ ਨਹੀਂ ਦੇਣਾ ਹੈਗਾ।
ਨਾਭੇ ਵਾਲਾ ਵੀ,
ਠੀਕ ਆ, ਉਹ ਤਾਂ ਕਹਿ ਰਹੇ ਆ, ਪਰ ਹਜੇ ਜਿਹੜੇ ਮਿਸਟਰ ਕੇਜਰੀਵਾਲ ਸਾਹਿਬ ਨੇ ਉਹ ਕਾਰਪੋਰੇਟ ਦਾ ਏਜੰਡਾ ਛੱਡਣਾ ਨਹੀਂ ਚਾਹੁੰਦੇ ਹੈਗੇ, ਕਿਉਂਕਿ ਕਾਰਪੋਰੇਟ ਨਾਲ ਪਿਆਰ ਇੰਨਾ, ਇਸ ਕਰਕੇ। ਔਰ ਦੂਜੀ ਸਾਡਾ ਜਿਹੜਾ ਕੈਮਮ ਦਾ ਪਹਿਲੋਂ ਐਲਾਨ ਆ, ਚਾਹੇ ਸ਼ੰਭੂ ਖਨੌਰੀ ਦੇ ਮੋਰਚੇ ਜਿਵੇਂ ਉਜਾੜੇ ਗਏ, ਔਰ ਆਹ ਜਿਹੜੀ ਹੁਣ ਲੈਂਡ ਪੂਲਿੰਗ ਪਾਲਿਸੀ, ਜਿੱਥੇ ਜਿੱਥੇ ਇਹਨਾਂ ਦੇ ਮੰਤਰੀ, ਜਿੱਥੇ ਜਿੱਥੇ ਐਮਐਲਏ, ਜਿੱਥੇ ਵੀ ਕੋਈ ਮੁੱਖ ਮੰਤਰੀ ਜਾਊਗਾ, ਜਿੱਥੇ ਸਵਾਲ ਕਰਨੇ, ਹੁਣ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਵੀ ਸਵਾਲ ਕਰਾਂਗੇ ਵੀ ਇਹ ਕਿਵੇਂ ਵਾਜਬ ਹੈ, ਕਿਵੇਂ ਜਾਇਜ਼ ਆ। ਜੇ ਤੁਸੀਂ ਤਾਂ ਇਹ ਦਾਅਵੇ ਕਰਦੇ ਵੀ ਤੁਹਾਡੀ ਸਰਕਾਰ ਪਿੰਡਾਂ ਤੋਂ ਚੱਲੂਗੀ, ਤਾਂ ਜੇ ਪਿੰਡਾਂ ਤੋਂ ਚੱਲਣੀ, ਤੁਸੀਂ ਪਿੰਡ ਨੂੰ ਸੱਦ ਕੇ ਪੁੱਛ ਤਾਂ ਲੈਂਦੇ ਹੋ ਵੀ ਤੁਹਾਡਾ ਪਿੰਡ ਲੈਂਡ ਪੂਲਿੰਗ ਪਾਲਿਸੀ 'ਚ ਆਉਣਾ ਵੀ ਚਾਹੁੰਦਾ ਕਿ ਨਹੀਂ ਆਉਣਾ ਚਾਹੁੰਦਾ। ਔਰ ਮੁੱਖ ਮੰਤਰੀ ਸਾਹਿਬ ਫੇਕ ਬੋਲਦੇ ਆ ਵੀ ਕਿਸਾਨਾਂ ਦੀ ਮਰਜ਼ੀ ਚੱਲੂ। ਮਰਜ਼ੀ ਤਾਂ ਅਕਲਾਂ ਵਾਲਿਓ ਤੁਹਾਡੀ ਚੱਲ ਗਈ, ਤੁਸੀਂ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਦਾ ਨੋਟੀਫਾਈ ਕਰਤਾ, ਔਰ ਹੁਣ ਉਹਦੇ ਤੇ ਕਿਸਾਨ ਨਾ ਤਾਂ ਕੋਈ ਮਿੱਟੀ ਨਹੀਂ ਪੁੱਟ ਸਕਦਾ, ਕੋਈ ਸਾਰੀ ਨਹੀਂ। ਜਿੰਨਾ ਕਿਸਾਨਾਂ ਦੀਆਂ ਕੋਠੀਆਂ ਬਣੀਆਂ, ਕੁਝ ਕੰਮ ਨਹੀਂ ਰੁਕਿਆ ਹੁੰਦਾ, ਉਹਨਾਂ ਨੂੰ ਕੰਮ ਕਰਨ ਤੋਂ ਵੀ ਰੋਕ ਦਿੱਤਾ ਗਿਆ ਵੀ ਗਾਂਹ ਤੁਸੀਂ ਕੰਮ, ਕਿਉਂਕਿ ਉਹ ਉਹ ਉਹਦਾ ਐਕਟ ਹੀ ਇਹ ਗੱਲ ਕਹਿੰਦਾ ਹੈਗਾ। ਉਹ ਘਬਰਾ ਰਹੇ ਨੇ ਵੀ ਹੁਣ ਅਸੀਂ ਗਾਂਹ ਘਰ ਬਣਾਈਏ ਕਿ ਨਾ ਬਣਾਈਏ। ਔਰ ਇਹ ਸਪਸ਼ਟ ਆ, ਜੇ ਇਹਨਾਂ ਦੀ ਨੀਤੀ ਲਾਗੂ ਹੁੰਦੀ ਆ, ਜਿੰਨੇ ਵੀ ਘਰ ਆ ਉਹ ਢਾਏ ਜਾਣਗੇ। ਜਿੰਨੇ ਵੀ ਉਹਨਾਂ ਦਾ ਨਕਸ਼ੇ ਦੇ ਵਿੱਚ ਜੋ ਵੀ ਘਰ ਬਣ ਗਿਆ, ਪਿੰਡ ਆ ਗਿਆ, ਉਹ ਢਾਹ ਕੇ, ਜਿਵੇਂ ਸਤਾਰਾਂ ਸੈਕਟਰ ਦਾ ਪਿੰਡ ਸੀਗਾ, ਜਿਵੇਂ ਸਤਾਰਾਂ ਸੈਕਟਰ ਦੇ
ਚੰਡੀਗੜ੍ਹ ਉਦਾਹਰਣ ਆ, ਚੰਡੀਗੜ੍ਹ ਪੂਰਾ ਹੀ ਹੈ, ਚੌਵੀ ਹਜ਼ਾਰ ਏਕੜ।
ਜਿੰਨੇ ਪਿੰਡ ਸਾਰੇ ਉਜਾੜੇ।
ਵਿੱਚ ਲੋਕ ਕੱਟੇ ਸੀ, ਸਾਰੇ ਉਜਾੜੇ, ਤਾਂ ਉਹ ਐ ਐ ਤਾਂ ਇਸ ਕਰਕੇ ਲੋਕ ਤਾਂ ਮਤਲਬ ਇਹ ਗੱਲਾਂ ਸੁਣ ਕੇ ਹੈਰਾਨ ਰਹਿ ਜਾਂਦੇ ਆ ਵੀ ਸਾਨੂੰ ਉਜਾੜ ਕੇ ਇਹਨਾਂ ਨੇ ਕੰਕਰੀਟ ਦੇ ਜਿਹੜੇ ਤੁਸੀਂ ਜੰਗਲਾਂ ਦੀ ਬਾਰ-ਬਾਰ ਸਾਡੇ ਆਗੂਆਂ ਨੇ ਗੱਲ ਕੀਤੀ ਆ ਵੀ ਖੜੇ ਕਰ ਰਹੇ ਹੋ, ਇਹ ਕਾਰਪੋਰੇਟਿਵ ਮਾਡਲ ਆ, ਇਹ ਇਹ ਸਾਡਾ ਮਾਡਲ ਨਹੀਂ ਹੈਗਾ ਵੀ ਸਾਡੀ ਕੋਈ ਦੇਸ਼ ਨੂੰ ਜਾਂ ਸਾਡੇ ਪੰਜਾਬ ਨੂੰ ਕੋਈ ਫਾਇਦਾ ਹੋਊ।
ਇੱਕ ਸਾਡਾ ਸਵਾਲ ਹੈ ਤੁਹਾਡੇ ਮਾਧਿਅਮ ਰਾਹੀਂ, ਜਿਹੜੇ ਚੁਰਾਨਵੇਂ ਦੇ ਚੁਰਾਨਵੇਂ ਐਮਐਲਏ ਆ, ਜਿਨ੍ਹਾਂ ਦਾ ਤਾਂ ਆ ਗਿਆ ਦਿਨੇਸ਼ ਚੱਢਾ ਜੀ ਦਾ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਉਹਨੇ ਫੇਵਰ ਦਿੱਤਾ।
ਪਰ ਅਸੀਂ ਇਹ ਤੁਹਾਡੇ ਮਾਧਿਅਮ ਰਾਹੀਂ ਸਵਾਲ ਕਰਦੇ ਹਾਂ ਪੰਜਾਬ ਦੇ ਜਿੰਨੇ ਐਮਐਲਏ ਨੇ ਕਿ ਤੁਸੀਂ ਪੰਜਾਬ ਨਾਲੋਂ, ਪੰਜਾਬ ਦੇ ਕਿਸਾਨਾਂ ਨਾਲੋਂ ਕਿ ਦਿੱਲੀ ਵਾਲਿਆਂ ਦੀ ਲੈਂਡ ਪੂਲਿੰਗ ਪਾਲਿਸੀ ਦੇ ਨਾਲੋਂ, ਇਹ ਸਪਸ਼ਟ ਕਰੋ, ਇਹ ਸਪਸ਼ਟ ਕਰੋ, ਆਪਣੇ ਬਿਆਨਾਂ 'ਚ ਸਪਸ਼ਟ ਕਰੋ, ਮੀਡੀਆ 'ਚ ਸਪਸ਼ਟ ਕਰੋ। ਜੇ ਤੁਸੀਂ ਪੰਜਾਬ ਦੇ ਹਿੱਤ ਚੋਂ ਤੇ ਇਹ ਦੱਸੋ ਕਿ ਤੁਸੀਂ ਲੈਂਡ ਪੂਲਿੰਗ ਪਾਲਿਸੀ ਦੇ ਨਾਲੋਂ ਜਾਂ ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਕਿਸਾਨਾਂ ਦੇ ਨਾਲ।
ਠੀਕ ਹੈ।